ਗਿਆਰਾਂ ਜੁਲਾਈ ਸੋਲਾਂ ਸੌ ਪਝੱਤਰ ਨੂੰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਸ਼ਮੀਰੀ ਪੰਡਤਾਂ ਦੇ ਆਗ੍ਰਹਿ ਦੇ ਨਾਲ, ਆਪਾਂ ਕਹੀਏ ਉਹਨਾਂ ਦੀ ਬੇਨਤੀ ਤੋਂ ਬਾਅਦ ਦਿੱਲੀ ਵੱਲ ਨੂੰ ਚਾਲੇ ਪਾਏ ਸੀਗੇ ਤੇ ਉਹਨਾਂ ਨੇ ਕਿਹਾ ਸੀ ਕਿ ਧਰਮ ਬਚਾਉਣਾ, ਧਰਮ ਬਚਾਉਣ ਵਾਸਤੇ ਗਏ ਸੀ। ਅੱਜ ਗਿਆਰਾਂ ਜੁਲਾਈ ਨੂੰ ਫਿਰ ਇੱਕ ਵਾਰ ਉਸ ਤਰ੍ਹਾਂ ਦੀ ਯਾਤਰਾ, ਆਪਾਂ ਕਹੀਏ ਧਰਮ ਬਚਾਓ ਯਾਤਰਾ ਜਿਹੜੀ ਹੈਗੀ ਹੈ, ਉਹ ਸ਼ੁਰੂ ਕੀਤੀ ਗਈ ਹੈ। ਬਾਬਾ ਮਨਜੀਤ ਸਿੰਘ ਜੀਰਕਪੁਰ ਵਾਲੇ ਜਿਹੜੇ ਨੇ, ਉਹਨਾਂ ਨੇ ਇਹ ਯਾਤਰਾ ਜਿਹੜੀ ਹੈਗੀ ਹੈ ਇੱਥੋਂ ਅੱਜ ਖਾਲਸੇ ਦੀ ਧਰਤੀ ਜਿਹੜੀ ਹੈ, ਆਪਾਂ ਕਹੀਏ ਸ੍ਰੀ ਅਨੰਦਪੁਰ ਸਾਹਿਬ ਤੋਂ ਜਿਹੜੀ ਹੈਗੀ ਯਾਤਰਾ ਇਹ ਜਾਣੀ ਹੈਗੀ ਹੈ ਤੇ ਚਾਂਦਨੀ ਚੌਂਕ ਦਿੱਲੀ ਜਾ ਕੇ ਇਹ ਗੁਰਦੁਆਰਾ ਸੀਸ ਗੰਜ ਸਾਹਿਬ ਚੌਦਾਂ ਅਪ੍ਰੈਲ ਨੂੰ ਸੰਪੂਰਨ ਹੋਣੀ ਹੈਗੀ ਹੈ। ਤੇ ਅਸੀਂ ਗੱਲ ਕਰਦੇ ਹਾਂ ਇਸ ਯਾਤਰਾ ਨੂੰ ਲੈ ਕੇ ਜਿਹੜੇ ਹੈਗੇ ਬੜੇ ਪ੍ਰਬੰਧ ਕੀਤੇ ਗਏ ਨੇ। ਤੁਹਾਨੂੰ ਅਸੀਂ ਜੀ ਮੀਡੀਆ ਜਿਹੜਾ ਹੈਗਾ ਇਸ ਯਾਤਰਾ ਦੇ ਪਲ ਪਲ ਦੀ ਜਾਣਕਾਰੀ ਤੁਹਾਨੂੰ ਦੇਵੇਗਾ ਤੇ ਦੱਸੇਗਾ ਕਿ ਗੁਰੂ ਤੇਗ ਬਹਾਦਰ ਮਹਾਰਾਜ ਕਿਹਨਾਂ ਕਿਹਨਾਂ ਰਸਤਿਆਂ ਨੂੰ ਹੁੰਦੇ ਹੋਏ ਦਿੱਲੀ ਚਾਂਦਨੀ ਚੌਕ ਪਹੁੰਚੇ ਸੀਗੇ ਔਰ ਕਦੋਂ ਉਹਨਾਂ ਨੂੰ ਜਦੋਂ ਆਗਰੇ ਪਹੁੰਚੇ ਨੇ ਤਾਂ ਮੁਗਲ ਸਰਕਾਰ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਬੰਦੀ ਬਣਾ ਕੇ ਰੱਖਿਆ ਸੀਗਾ। ਇਹ ਸਾਰੀ ਤੁਹਾਨੂੰ ਜਾਣਕਾਰੀ ਦਵਾਂਗੇ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਇਸ ਯਾਤਰਾ ਪਰ, ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਨੇ ਧਾਰਮਿਕ ਜਿਹੜੇ ਲੋਕ ਨੇ ਉਹ ਪਹੁੰਚੇ ਨੇ, ਜਿਹੜੀਆਂ ਜਿਹੜੀਆਂ ਰਾਜਨੀਤਿਕ ਸ਼ਖਸੀਅਤਾਂ ਨੇ ਉਹ ਪਹੁੰਚੇ ਨੇ, ਸਰਕਾਰਾਂ ਪਹੁੰਚਦੀਆਂ ਨੇ ਇਸ ਦੇ ਵਿੱਚ। ਤੇ ਇਸ ਦੇ ਨਾਲ ਇਹ ਵੀ ਦੱਸਾਂਗੇ ਤੇ ਕਿਸ ਤਰ੍ਹਾਂ ਦਾ ਇਹ ਇਤਿਹਾਸ ਹੈਗਾ ਆ ਤੇ ਅੱਜ ਦੀ ਨੌਜਵਾਨ ਪੀੜ੍ਹੀ ਬਾਰੇ ਨੌਜਵਾਨ ਪੀੜ੍ਹੀ ਨੂੰ ਕੀ ਇਸ ਤੋਂ ਸਿੱਖਣਾ ਚਾਹੀਦਾ ਹੈਗਾ। ਧਰਮ ਬਚਾਓ ਯਾਤਰਾ ਤੁਸੀਂ ਦੇਖ ਰਹੇ ਹੋ ਕਿ ਪੜਾਅ ਦਰ ਪੜਾਅ ਅੱਗੇ ਵੱਧਦੀ ਜਾ ਰਹੀ ਹੈ। ਸੰਗਤਾਂ ਬਹੁਤ ਜ਼ਿਆਦਾ, ਅਸੀਂ ਕਹੀਏ, ਨਤਮਸਤਕ ਹੋ ਰਹੀਆਂ ਨੇ, ਹਰ ਜਗ੍ਹਾ ਸਵਾਗਤ ਕੀਤਾ ਜਾ ਰਿਹਾ ਹੈ। ਪੰਜਾਬ ਪੁਲਿਸ ਵੱਲੋਂ ਗਾਰਡ ਆਫ ਆਨਰ ਦਿੱਤਾ ਗਿਆ ਹੈਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ। ਪੰਜ ਪਿਆਰੇ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਗਵਾਈ ਦੇ ਵਿੱਚ ਇਹ ਯਾਤਰਾ ਹੁਣ ਅੱਗੇ ਵਧ ਰਹੀ ਹੈ। ਤੁਹਾਨੂੰ ਦੇਖਦੇ ਹਾਂ, ਦੱਸਦੇ ਹਾਂ ਕਿ ਇਹ ਆਪਾਂ ਕਹੀਏ ਸ੍ਰੀ ਅਨੰਦਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ, ਰੋਪੜ, ਕੁਰਾਲੀ, ਮੋਰਿੰਡਾ, ਰਤਨਗੜ੍ਹ ਹੁੰਦੇ ਹੋਏ ਹੁਣ ਇਹ ਅੱਗੇ ਜਾ ਰਹੀ ਹੈਗੀ। ਉਹ ਇਹ ਉਹ ਰਸਤਾ ਆ ਜਿਸ ਰਸਤੇ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਕਸ਼ਮੀਰੀ ਪੰਡਤਾਂ ਨਾਲ ਦਿੱਲੀ ਦੇ ਚਾਂਦਨੀ ਚੌਕ ਲਈ ਬਲਿਦਾਨ ਦੇਣ ਵਾਸਤੇ ਗਏ ਸੀਗੇ। ਉਸੇ ਰਸਤੇ ਨੂੰ ਉਹ ਇਹ ਪਿੰਡਾਂ ਵਾਲੇ ਰਸਤੇ ਹੈ, ਉਹਨਾਂ ਚੋਂ ਹੋ ਕੇ ਜਾ ਰਹੀ ਹੈ ਤੇ ਅੱਜ ਦਾ ਜਿਹੜਾ ਵਿਸ਼ਰਾਮ ਹੈ ਉਹ ਪਟਿਆਲਾ ਵਿੱਚ ਹੋਏਗਾ। ਅਸੀਂ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਦੇ ਵਿੱਚ ਪਹੁੰਚ ਗਏ ਹਾਂ ਤੇ ਪਟਿਆਲਾ ਵੀ ਜਿਹੜਾ ਕਿ ਵਿਸ਼ਰਾਮ ਕੀਤਾ ਜਾਏਗਾ ਇਸ ਯਾਤਰਾ ਦਾ। ਪਟਿਆਲਾ ਤੋਂ ਕੱਲ੍ਹ ਜਿਹੜੀ ਯਾਤਰਾ ਹੈਗੀ ਆ ਸਵੇਰੇ ਸ਼ੁਰੂ ਹੋਵੇਗੀ, ਜਿਹੜੀ ਕਿ ਹਰਿਆਣਾ ਦੇ ਵਿੱਚ ਪ੍ਰਵੇਸ਼ ਕਰੇਗੀ ਪੰਜਾਬ ਤੋਂ। ਫਤਿਹਗੜ੍ਹ ਸਾਹਿਬ ਜਿਹੜੀ ਹੈਗੀ ਆ ਧਰਮ ਬਚਾਓ ਯਾਤਰਾ ਪਹੁੰਚੀ ਹੈ ਤੇ ਇਸ ਯਾਤਰਾ ਨੂੰ ਇੱਥੇ ਵੀ ਅਸੀਂ ਗੱਲ ਕਰੀਏ ਤਾਂ ਪੰਜਾਬ ਪੁਲਿਸ ਦੀ ਟੁਕੜੀ ਹੈਗੀ, ਜਿੱਦਾਂ ਰੋਪੜ ਦੇ ਵਿੱਚ ਪੰਜਾਬ ਪੁਲਿਸ ਦੀ ਟੁਕੜੀ ਨੇ ਗਾਰਡ ਆਫ ਆਨਰ ਗੁਰੂ ਗ੍ਰੰਥ ਸਾਹਿਬ ਨੂੰ ਦਿੱਤਾ ਹੈ, ਇੱਥੇ ਵੀ ਜਿਹੜਾ ਹੈਗਾ ਤੁਸੀਂ ਦੇਖੋਗੇ ਕਿ ਗਾਰਡ ਆਫ ਆਨਰ ਜੋ ਹੈ ਉਹ ਗੁਰੂ ਗ੍ਰੰਥ ਸਾਹਿਬ ਨੂੰ ਪੰਜਾਬ ਪੁਲਿਸ ਫਤਿਹਗੜ੍ਹ ਸਾਹਿਬ ਦੀ ਪੁਲਿਸ ਜਿਹੜੀ ਟੋਲ ਟੋਲੀ ਹੈਗੀ ਹੈ ਉਹ ਦਿੰਦੇ ਦਿਖਾਈ ਦੇ ਰਹੀ ਹੈ। ਦੂਜੇ ਪਾਸੇ ਦੇਖੋਗੇ ਇਹਨਾਂ ਸਭ ਦਾ ਜਿਹੜਾ ਹੈਗਾ ਉਹ ਸਨਮਾਨ ਵੀ ਜਿਹੜਾ ਹੈਗਾ ਉਹ ਕੀਤਾ ਗਿਆ ਹੈਗਾ ਤੇ ਉਸ ਦੇ ਨਾਲ ਨਾਲ ਤੁਸੀਂ ਪੂਰੇ ਏਰੀਏ ਦੇ ਵਿੱਚ ਘੁੰਮਦੇ ਹੋ ਤਾਂ ਦੇਖਿਆ ਜਾਂਦਾ ਕਿ ਜਿੰਨੇ ਵੀ ਜਵਾਨ ਨੇ ਇਹ ਗਾਰਡ ਆਫ ਆਨਰ ਦੇਣ ਵਾਲੇ, ਉਹਨਾਂ ਸਭ ਦਾ ਜਿਹੜਾ ਸਨਮਾਨ ਹੈਗਾ ਉਹ ਨਾਲ ਦੀ ਨਾਲ ਜਿਹੜਾ ਹੈਗਾ ਉਹ ਕੀਤਾ ਜਾਂਦਾ ਹੈਗਾ। ਜਿਹੜੇ ਇਹਨਾਂ ਦੇ ਕਮਾਂਡਰ ਹੈ, ਉਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ। ਪਰ ਦੇਖੋ ਤੁਸੀਂ, ਸਨਮਾਨ ਜਿਹੜਾ ਦਿੱਤਾ ਜਾ ਰਿਹਾ ਹੈਗਾ ਤੇ ਉਸ ਦੇ ਵਿੱਚ ਉਸਦੇ ਉਸ ਦੇ ਵਿੱਚ ਪੰਡਿਤ ਜੀ ਪਹੁੰਚੇ ਨੇ ਤੇ ਇਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਦੇਖੋਗੇ ਪੰਡਿਤ ਜੀ, ਕਿੱਦਾਂ ਦੇਖਦੇ ਹੋ ਧਰਮ ਬਚਾਓ ਯਾਤਰਾ? ਤੁਸੀਂ ਵੀ ਇੱਕ ਯਾਤਰਾ ਕੱਢੀ ਸੀਗੀ।
ਇਹ ਧਰਮ ਬਚਾਓ ਯਾਤਰਾ ਜਿਹੜੀ ਸ਼੍ਰੀ ਬ੍ਰਾਹਮਣ ਸਭਾ ਪੰਜਾਬ ਨੇ ਰਿਣ ਉਤਾਰ ਯਤਨ ਯਾਤਰਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸਮਰਪਿਤ ਪਹਿਲਾਂ ਵੀ ਅਸੀਂ ਕੱਢੀ ਹੈ। ਅਸੀਂ ਸਾਰੇ ਯੋਜਕਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਕਿ ਧਰਮ ਦੇ ਖਾਤਰ ਜਿਨ੍ਹਾਂ ਨੇ ਗੁਰੂ ਤੇਗ ਮਹਾਰਾਜ ਜੀ ਮਹਾਰਾਜ ਜੀ ਨੇ ਇੰਨੀ ਕੁਰਬਾਨੀ ਦਿੱਤੀ ਹੈ ਤੇ ਉਹਨਾਂ ਨੂੰ ਜਿਹੜੇ ਸਾਡੇ ਆਉਣ ਵਾਲੀ ਜਨਰੇਸ਼ਨ ਹੈ ਕਿ ਉਹ ਯਾਦ ਰੱਖੇ। ਔਰ ਇਹ ਜਿਹੜੀ ਯਾਤਰਾ ਹੈ, ਇਹ ਇਤਿਹਾਸਿਕ ਯਾਤਰਾ ਹੈ। ਸਾਡੇ ਧਰਮ ਨੂੰ ਬਚਾਉਣ ਵਾਸਤੇ ਗੁਰੂਆਂ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਹੈ। ਇਸ ਕਰਕੇ ਅਸੀਂ ਸਾਰੇ ਆਯੋਜਕਾਂ ਦਾ ਧੰਨਵਾਦ ਕਰਦੇ ਹਾਂ ਤੇ ਜਿਹੜੀ ਇਸ ਪਵਿੱਤਰ ਧਰਤੀ ਤੇ ਫਤਿਹਗੜ੍ਹ ਸਾਹਿਬ ਇੱਥੇ ਵਿਸ਼ਵ ਸਨਾਤਨ ਧਰਮ ਸਭਾ ਵੱਲੋਂ ਤੇ ਸ਼੍ਰੀ ਬ੍ਰਾਹਮਣ ਸਭਾ ਪੰਜਾਬ ਵੱਲੋਂ ਇਹਨਾਂ ਦਾ ਇੱਥੇ ਭਰਪੂਰ ਜ਼ੋਰ ਸਵਾਗਤ ਕੀਤਾ ਗਿਆ।
ਅੱਜ ਦਾ ਉਹ ਦਿਨ ਹੈ, ਤਿੰਨ ਸੌ ਪੰਜਾਹ ਸਾਲ ਪਹਿਲਾਂ ਜਦੋਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਕਸ਼ਮੀਰ ਦੇ ਪੰਡਤਾਂ ਦਾ ਤਿਲਕ ਤੇ ਜਨੇਊ ਧਰਮ ਬਚਾਉਣ ਲਈ ਹਿੰਦੁਸਤਾਨ ਤੇ ਵੱਡਾ ਪਰਉਪਕਾਰ ਕੀਤਾ। ਅੱਜ ਦੇ ਦਿਨ ਸ੍ਰੀ ਅਨੰਦਪੁਰ ਸਾਹਿਬ ਜੀ ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਚਾਲੇ ਪਾਏ। ਨੌ ਸਾਲ ਦੇ ਬੇਟੇ ਨੇ ਨੌਵੇਂ ਗੁਰੂ ਜੀ ਨੂੰ ਧਰਮ ਬਚਾਉਣ ਲਈ, ਧਰਮ ਦੀ ਰਾਖੀ ਕਰਨ ਲਈ, ਮਨੁੱਖੀ ਅਧਿਕਾਰਾਂ ਦੀ ਰਾਖੀ ਕਰਨ ਲਈ, ਧਰਮ ਦਾ ਝੰਡਾ ਬੁਲੰਦ ਕਰਨ ਲਈ ਅੱਜ ਦੇ ਦਿਨ ਸ੍ਰੀ ਅਨੰਦਪੁਰ ਸਾਹਿਬ ਜੀ ਤੋਂ ਦਿੱਲੀ ਨੂੰ ਚਾਲੇ ਪਾਏ ਸਨ। ਉਹ ਜਦੋਂ ਉਹ ਦਿਨ ਜਦੋਂ ਮਕਤੂਲ ਖੁਦ ਚੱਲ ਕੇ ਕਤਲਗਾਹ 'ਚ ਪਹੁੰਚਿਆ, ਐਸਾ ਪਹਿਲਾਂ ਕਦੀ ਕਿਸੇ ਨੇ ਨਹੀਂ ਵੇਖਿਆ। ਧਰਮ ਹੇਤ ਸਾਕਾ ਜਿਨ ਕੀਆ ਸੀਸ ਦਿਆ ਪਰ ਸਿਰ ਨਾ ਦਿਆ। ਸਤਿਗੁਰਾਂ ਨੇ ਪਾਵਨ ਬਚਨ ਹੈ, ਜਾਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨਮੰ, ਹਮ ਜੇ ਕਾਜ ਜਗਤ ਮੋ ਆਏ। ਕਹਿੰਦੇ ਅਸੀਂ ਇਸੇ ਕੰਮ ਆਏ ਆ, ਧਰਮ ਨੂੰ ਬਚਾਉਣ ਆਏ ਆ।
ਇਹ ਵੀ ਧਰਮ ਨੂੰ ਬਚਾਉਣ ਵਾਲੇ ਛੋਟੇ ਸਾਹਿਬਜ਼ਾਦਿਆਂ ਦੀ ਧਰਤੀ ਹੈ ਫਤਿਹਗੜ੍ਹ ਸਾਹਿਬ।
ਇੱਥੇ ਛੋਟੇ ਸਾਹਿਬਜ਼ਾਦਿਆਂ ਤੋਂ ਪਹਿਲਾਂ ਉਹਨਾਂ ਦੇ ਵੱਡੇ ਭਰਾ ਗੁਰੂ ਕਲਗੀਧਰ ਪਾਤਸ਼ਾਹ ਦੇ ਫਰਜ਼ੰਦ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੋਤਰੇ। ਮੈਂ ਇੱਥੇ ਇੱਕ ਗੱਲ ਜ਼ਰੂਰ ਐਡ ਕਰਨੀ ਚਾਹੁੰਦਾ, ਗੁਰੂ ਅਰਜਨ ਦੇਵ ਸਾਹਿਬ ਜੀ ਦੇ ਪੋਤਰੇ, ਗੁਰੂ ਅਰਜਨ ਦੇਵ ਸਾਹਿਬ ਜੀ ਸ਼ਹੀਦ, ਸ਼ਹੀਦ ਦੇ ਪੋਤਰੇ ਸ਼ਹੀਦ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੋਤਰੇ ਵੀ ਸ਼ਹੀਦ। ਇਸ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਸਰਬੰਸਦਾਨੀ ਕਹਿੰਦੇ ਆ।
ਤੇ ਕਿੱਦਾਂ ਲੱਗਦਾ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅੱਜ ਸਲਾਮੀ ਦਿੱਤੀ ਹੈ, ਗਾਰਡ ਆਫ ਆਨਰ ਦਿੱਤਾ ਹੈਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਜੀ ਸਾਡੇ ਸਭ ਤੋਂ ਉੱਪਰ ਤਾਂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਨੇ, ਇਹਨਾਂ ਨੂੰ ਸਲਾਮੀ ਦੇ ਕੇ ਸਾਨੂੰ ਬਹੁਤ ਬਹੁਤ ਸੰਤੁਸ਼ਟੀ ਮਿਲਦੀ ਹੈ। ਦੁਨਿਆਵੀ ਤੱਤਾਂ ਤੋਂ ਸਭ ਤੋਂ ਉੱਪਰ ਨੇ, ਦੁਨਿਆਵੀ ਤਾਂ ਹੁਕਮ ਸਭ ਤੋਂ ਉੱਪਰ ਨੇ ਜੀ ਮਹਾਰਾਜ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮਾਤਾ ਗੁਰੂ ਗੁ- ਗੁਰੂ ਤੇਗ ਬਹਾਦਰ ਮਹਾਰਾਜ ਦੀ ਫੋਟੋ ਲਈ ਖੜੇ ਨੇ, ਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਬਹੁਤ ਖੁਸ਼ੀ ਆ ਜੀ, ਬਹੁਤ ਬਹੁਤ ਖੁਸ਼ੀ ਆ। ਸਾਡੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਨੇ, ਸਾਡੇ ਬਾਬਾ ਜੋਰਾ ਸਿੰਘ ਦੇ, ਬਾਬਾ ਫਤਿਹ ਸਿੰਘ ਦੇ ਦਾਦਾ ਜੀ ਨੇ। ਬਹੁਤ ਖੁਸ਼ੀ ਆ ਸਾਨੂੰ। ਸਾਢੇ ਤਿੰਨ ਸਾਢੇ ਤਿੰਨ
ਤੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਉਹਦਾ ਉਹ ਤਾਂ ਵਿਮੁਖ ਹੁੰਦੇ ਜਾਂਦੇ ਆ।
ਨਹੀਂ ਜੀ, ਉਹ ਤਾਂ ਹੁਣ ਬਹੁਤ ਸੁਧਰ ਗਏ, ਬਹੁਤ ਸੁਧਰ ਗਏ ਹੁਣ।
ਹੂੰ
ਹੁਣ ਤਾਂ ਮਹਾਰਾਜ ਦੇ ਹੁਕਮ ਨਾਲ ਪਰਮਾਤਮਾ ਸੁੱਖ ਸ਼ਾਂਤੀ ਉਹ ਰੱਖੂ ਸਾਡੇ।
ਹੂੰ
ਹੁਣ ਹੁਣ ਤਾਂ ਜਿਹੜਾ ਕਲਯੁਗ ਆ ਉਹ ਵੀ ਖਤਮ ਹੋਊਗਾ ਸਾਡੇ ਗੁਰੂਆਂ ਦੇ ਨਾਲ। ਹਾਂ, ਸਾਰੀ ਸੁੱਖ ਸ਼ਾਂਤੀ ਰਹੂ, ਮਾਲਕ ਬਸ ਸੁੱਖ ਸ਼ਾਂਤੀ ਰੱਖੂਗਾ ਹੁਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸਾਡੇ ਸੁਭਾਗ ਨੇ ਫਤਿਹਗੜ੍ਹ ਸਾਹਿਬ ਦੀ ਸੰਗਤ ਦੇ, ਗੁਰੂ ਤੇਗ ਬਹਾਦਰ ਸਾਹਿਬ ਸ੍ਰਿਸ਼ਟੀ ਦੀ ਚਾਦਰ ਨੇ, ਜਿਨ੍ਹਾਂ ਨੇ ਸਾਰੇ ਸੰਸਾਰ ਦੇ ਲਈ, ਧਰਮ ਦੇ ਲਈ ਆਵਾਜ਼ ਬੁਲੰਦ ਕੀਤੀ ਔਰ ਇਸ ਭਾਰਤ ਵਰਸ਼ ਦੇ ਵਿੱਚ ਜ਼ੁਲਮ ਦੇ ਖਿਲਾਫ ਜਿਹੜੀ ਇੰਤਹਾ ਹੋਈ ਹੋਈ ਸੀ ਉਹਨੂੰ ਰੋਕਣ ਦਾ ਜਿਹੜੀ ਆਪਣੀ ਸ਼ਹਾਦਤ ਦੇ ਨਾਲ ਜਿਹੜਾ ਇੱਕ ਸਿਧਾਂਤ ਵੀ ਉਹ ਸਾਨੂੰ ਦੇ ਕੇ ਗਏ ਨੇ ਵੀ ਤੁਸੀਂ ਨਿਮਰਤਾ ਦੇ ਨਾਲ ਤੇ ਨੀਵੇਂ ਹੋ ਕੇ ਵੀ ਆਪਣੀ ਗਰਦਨ ਨੂੰ ਸ਼ਹਾਦਤ ਦੇ ਰਾਹ ਤੋਰ ਕੇ ਵੀ ਕਿਤੇ ਨਾ ਕਿਤੇ ਜ਼ੁਲਮੀ ਨੂੰ ਰੋਕ ਸਕਦੇ ਹੋ। ਤੇ ਉਹ ਤੋਂ ਬਾਅਦ ਜਿਸ ਪ੍ਰਕਾਰ ਦਾ ਕੰਸੈਪਟ ਗੁਰੂ ਗੋਬਿੰਦ ਸਿੰਘ ਦਾ ਆਇਆ ਤਲਵਾਰ ਵਾਲਾ, ਉਹ ਬਾਅਦ ਦਾ ਆਉਂਦਾ, ਪਰ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਹਾਦਤ ਆ ਉਹਦੇ ਨਾਲ ਦੀ ਮਤਲਬ ਦੁਨੀਆ ਦੇ ਵਿੱਚ ਕਿਤੇ ਹੋਰ ਉਦਾਹਰਨ ਸਾਨੂੰ ਨਹੀਂ ਮਿਲਦੀ। ਔਰ ਅਸੀਂ ਉਹ ਸਾਰੀ ਸੰਗਤ ਫਤਿਹਗੜ੍ਹ ਸਾਹਿਬ ਦੀ ਉਹ ਸ਼ਹਾਦਤ ਨੂੰ ਕੋਟ-ਕੋਟ ਨਮਨ ਕਰਦੇ ਹਾਂ। ਔਰ ਅੱਜ ਦੇ ਦਿਨ ਉਹ ਅਨੰਦਪੁਰ ਸਾਹਿਬ ਤੋਂ ਚੱਲੇ ਸੀ, ਉਹ ਚਾਰ ਮਹੀਨੇ 'ਚ ਪਹੁੰਚੇ ਸੀ। ਤੇ ਮੈਂ ਜਿੰਨੇ ਪ੍ਰਬੰਧਕ ਨੇ ਇਸ ਸ਼ੀਸ਼ ਮਾਰਗ ਯਾਤਰਾ ਦੇ, ਹਾਂ ਬਾਬਾ ਮਨਜੀਤ ਸਿੰਘ ਜੀ, ਉਹਨਾਂ ਦਾ ਵੀ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਵੀ ਘੱਟੋ ਘੱਟ ਲੋਕਾਂ ਨੂੰ ਆਪਣੇ ਇਤਿਹਾਸਕ ਵਿਰਸੇ ਦੇ ਨਾਲ ਜੋੜਨ ਦੇ ਵਿੱਚ ਬਹੁਤ ਵੱਡਾ ਉਪਰਾਲਾ, ਤੇ ਇਸ ਪ੍ਰਕਾਰ ਦੇ ਨਗਰ ਕੀਰਤਨ ਸਾਡੀ ਆਉਣ ਵਾਲੀ ਜਨਰੇਸ਼ਨ ਦੇ ਲਈ ਵੀ ਕਿਤੇ ਨਾ ਕਿਤੇ ਚਾਨਣ ਮਨਾਰਾ ਨੇ।
ਬਾਬਾ ਮਨਜੀਤ ਸਿੰਘ ਜੀ, ਤੇ ਆਉਣ ਵਾਲੀ ਜਨਰੇਸ਼ਨ ਵਾਸਤੇ ਕਿੱਦਾਂ ਸਮਝਦੇ ਹੋ, ਨੌਜਵਾਨਾਂ ਵਾਸਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਜਵਾਨਾਂ ਵਾਸਤੇ ਬਹੁਤ ਵੱਡੀ ਸੇਧ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਛੋਟੀ ਉਮਰ ਦੇ ਵਿੱਚ ਜਦੋਂ ਸੀਸ ਦੀ ਲੋੜ ਪਈ ਤਾਂ ਉਹਨਾਂ ਨੇ ਕਿਹਾ ਵੀ ਕਿਸੇ ਵੱਡੇ ਸਿੱਖ ਦੀ ਧਰਮ ਦੀ ਲੋੜ ਆ ਤਾਂ ਕਿ ਧਰਮ ਬਚਾਇਆ ਜਾ ਸਕਦਾ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਬਖਸ਼ਿਸ਼ ਦੇ ਦੁਆਰਾ ਨੌਵੇਂ ਪਾਤਸ਼ਾਹ ਨੇ ਜੋ ਸ਼ਹਾਦਤ ਦਿੱਤੀ, ਉਹ ਸ਼ਹਾਦਤ ਅੱਜ ਸਾਡੇ ਸਾਹਮਣੇ ਆ, ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਆਉਣ ਵਾਲੀ ਸਮੇਂ 'ਚ ਇਹ ਆ ਵੀ ਇਨਸਾਨੀਅਤ ਨੂੰ ਪਿਆਰ ਕਰੋ, ਮੁਹੱਬਤ ਨੂੰ ਪਿਆਰ ਕਰੋ, ਰਲ ਮਿਲ ਕੇ ਰਹੋ।
ਗੁਰੂ ਮਹਾਰਾਜ ਨੇ ਜੋ ਕੁਰਬਾਨੀ ਕੀਤੀ ਆ, ਉਹ ਇਨਸਾਨੀਅਤ ਕਰਕੇ ਕੀਤੀ ਆ।
ਦਿਖਾਵਾਂਗੇ, ਅੱਗੇ ਅੱਗੇ ਚੱਲਦੇ ਹਾਂ, ਦਿਖਾਉਂਦੇ ਹਾਂ। ਇਹ ਨਿ- ਨਿਆਜ਼ ਜਿਹੜੀ ਹੈਗੀ ਹੈ ਵਰਤੀ ਜਾ ਰਹੀ ਹੈ। ਹਿੰਦੂ ਸਿੱਖ ਦੀ ਗੱਲ ਕਰੀਏ, ਹਿੰਦੂ ਸਿੱਖ ਤੇ ਈਸ- ਈਸਾਈ ਦੀ ਗੱਲ ਕਰਦੇ ਹਾਂ, ਸਰਬ ਧਰਮ ਦੀ ਗੱਲ ਕਰਦੇ ਹਾਂ। ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ ਵੀ ਕਿਸ ਤਰ੍ਹਾਂ ਨਾਲ ਜਿਹੜੀ ਹੈਗੀ ਹੈ ਮੁਸਲਿਮ ਭਾਈਚਾਰੇ ਦੇ ਜਿਹੜੇ ਲੋਕ ਨੇ ਉਹ ਵੀ ਜਿਹੜੇ ਨੇ ਉਹ ਸੇਵਾ ਕਰਦੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਹੈਗੇ ਨੇ। ਤੇ ਲਿਖਿਆ ਹੈਗਾ, ਬਾਹਰ ਲਿਖਿਆ ਹੈਗਾ ਸਿੱਖ ਹਿੰਦੂ ਸਿੱਖ ਹੈਗਾ, ਆਪਾਂ ਲਿਖਿਆ ਸਿੱਖ ਮੁਸਲਿਮ ਸਾਂਝਾ, ਸਾਂਝਾ ਸਿੱਖ ਮੁਸਲਿਮ ਸਾਂਝਾ ਜਿਹੜੇ ਲਿਖਿਆ ਨੇ, Peace and Association, Peace Aid Association ਜਿਹੜੀ ਹੈਗੀ ਹੈ ਉਹ ਤੁਹਾਨੂੰ ਸੇਵਾ ਕਰਦੀ ਹੋਈ ਦਿਖਾਈ ਦੇ ਰਹੀ ਹੈਗੀ ਹੈ। ਤੇ ਨਿਆਜ਼ ਜਿਹੜੀ ਹੈਗੀ ਹੈ ਉਹ ਵਰਤੀ ਜਾ ਰਹੀ ਹੈ। ਤੁਸੀਂ ਦੇਖੋਗੇ ਸਾਰੇ ਜਣੇ ਇਹ ਨਿਆਜ਼ ਜਿਹੜੀ ਹੈ ਵਰਤਾ ਰਹੇ ਨੇ ਸਾਰੇ ਜਣਿਆਂ ਨੂੰ। ਤੇ ਜੋ ਇਹ ਧਰਮ ਬਚਾਓ ਯਾਤਰਾ ਆਈ ਹੈਗੀ ਹੈ ਉਹਦੇ ਵਿੱਚ ਜੋ ਨਿਆਜ਼ ਹੈ ਉਹ ਤੁਸੀਂ ਦੇਖੋਗੇ ਤਕਸੀਮ ਜਿਹੜੀ ਕੀਤੀ ਜਾ ਰਹੀ ਹੈ ਸਾਰੇ ਜਣਿਆਂ ਨੂੰ। ਔਰ ਇੱਕ ਤੇ ਬਾਅਦ ਇੱਕ ਜਿਹੜਾ ਹੈਗਾ ਬੱਚੇ ਬਜ਼ੁਰਗ ਨੇ ਉਹ ਜਾ ਰਹੇ ਨੇ। ਹਾਂਜੀ, क्या नाम है जी आपका?
ਜੀ ਜ਼ਿਸ਼ਾਨ ਹੈ ਜੀ, ਜ਼ਿਸ਼ਾਨ ਸ਼ੇਖ।
ईशान जी, क्या कहना चाहोगे भी ये, ये लिखा है अपने मुस्लिम सिख जो ये ये आपका जो फ्रंट है, सांझ है, उसके बारे में क्या कहेंगे?
ਸਰ, ਇਹ ਸ਼ੁਰੂ ਤੋਂ ਹੀ ਪੰਜਾਬ ਇਸ ਚੀਜ਼ ਦੇ ਲਈ ਅ, ਯਾਨੀ ਮੰਨਿਆ ਜਾਂਦਾ ਹੈ। ਇਹ ਸਾਂਝਾਂ ਦੇ ਅੰਦਰ ਕਿਸੇ ਸਿਆਸੀ ਅ, ਕਾਰਨਾਂ ਕਰਕੇ ਫਰਕ ਆਇਆ, ਲੇਕਿਨ ਅਲਹਮਦੁਲਿਲਾ ਅਸੀਂ ਰੱਬ ਦਾ ਯਾਨੀ ਸ਼ੁਕਰ ਅਦਾ ਕਰਦੇ ਹਾਂ ਕਿ ਜਿਸ ਰੱਬ ਨੇ ਸਾਨੂੰ ਮੌਕਾ ਦਿਆ ਔਰ ਸਾਡੇ ਯਾਨੀ ਇਸ ਜਿਹੜਾ ਭਾਈਆਂ ਦਾ ਜੱਥਾ ਆ ਰਿਹਾ ਦਾ ਉਸ ਨੂੰ ਅ, ਨਾਲ ਮਿਲ ਕੇ ਇੱਕ ਮੋਢੇ ਨਾਲ ਮੋਢਾ ਲਾ ਕੇ ਅਸੀਂ ਖੜੇ ਹਾਂ ਉਹਨਾਂ ਦੇ। ਤੇ ਔਰ ਤੁਹਾਨੂੰ ਵੀ ਕਹਾਂਗੇ, ਇਹ ਸਪੈਸ਼ਲ ਹਰ ਸਾਲ ਸਭਾ ਤੇ ਵੀ ਪ੍ਰੋਗਰਾਮ ਲੱਗਦਾ ਹੈ, ਲੇਕਿਨ ਇਹ ਸਪੈਸ਼ਲ ਜਿਹੜਾ ਅ, ਜ਼ਰਦਾ, ਜਿਸ ਨੂੰ ਮਿੱਠੇ ਚਾਵਲ ਕਿਹਾ ਜਾਂਦਾ ਹੈ, ਇਹ ਉਹ ਸਪੈਸ਼ਲ ਤੌਰ ਪਰ ਸਾਡੇ ਬਹੁਤ ਸਾਰੇ ਭਾਈਆਂ ਦੀ ਡਿਮਾਂਡ ਪਰ ਇਹ ਅਕਸਰ ਤਿਆਰ ਕਰਾਇਆ ਜਾਂਦਾ ਹੈ ਸਾਡੇ ਡਾਕਟਰ ਸਾਹਿਬ ਦੀ ਤਰਫ ਤੋਂ, ਡਾਕਟਰ ਨਸੀਰ ਅਖਤਰ ਜੀ, ਅ, ਜਿਹੜੇ ਸਾਡੇ ਇਸ ਚੀਜ਼ ਦੇ ਮੋਢੀ ਆ ਸਾਡੇ ਔਰ ਉਹ ਅ, ਲੈ ਕੇ ਚੱਲ ਰਹੇ ਆ ਇੱਕ ਮਾਲਕ ਦੇ ਸਭ ਬੰਦੇ, ਇਸ ਸੰਸਥਾ ਨੂੰ ਲੈ ਕੇ ਚੱਲਿਆ ਜਾ ਰਿਹਾ ਹੈ।
ਹਰ ਸਾਲ ਕਿਹੜੇ ਡਾਕਟਰ ਸਾਹਿਬ ਨੇ? ਇੱਕ ਮਿੰਟ।
ਤਾਂ ਉਹਦੇ ਜ਼ਰੀਏ ਇੱਕ ਇਹ ਮੈਸੇਜ ਅਸੀਂ ਚਾਹਾਂਗੇ ਕਿ ਅ, ਖਾਲੀ ਪੰਜਾਬ ਹੀ ਨਹੀਂ, ਸਾਰੀ ਦੁਨੀਆ ਦੇ ਅੰਦਰ ਪਹੁੰਚੇ।
ਧਰਮ ਧਰਮ ਸਭ ਦੇ ਸਾਂਝੇ ਆ, ਉਹ ਵਾਰਤਾ ਜਿਹੜੀ ਸਾਂਝੀ ਦੀ ਵਾਰਤਾ ਉਹਦੀ ਗੱਲ ਕਰਦੇ ਆ। ਤੁਸੀਂ ਦੇਖੋਗੇ ਕਿ ਇਹ ਇੱਧਰ ਬੈਠੇ ਨੇ। ਹਾਂਜੀ, ਕੀ ਨਾਮ ਹੈ ਜੀ?
हाजी बाबा दिलशाद।
ਹਾਂਜੀ, ਕਿੱਦਾਂ ਦੇਖਦੇ ਹੋ?
बहुत ਵਧੀਆ।
ਹੂੰ
आज तमाम सभी ने मिलजुल कर वो भी लगाया लंगर और नगर कीर्तन का मान सम्मान किया, क्योंकि हमारा हिंदुस्तान ही एक ऐसा देश है जहाँ पर हम सब लोग मिलजुल कर त्यौहार भी मनाते हैं और एक दूसरे के दुख सुख में शरीक भी होते हैं। तो वाहिगुरु जी का खालसा, वाहिगुरु जी फतेह।
ਸਾਂਝਾ ਜਿਹੜੇ ਹੈਗੇ ਨੇ ਤੁਹਾਨੂੰ ਦਿਖਾਈਏ ਕਿ ਉਹ ਮਲੇਰਕੋਟਲੇ ਤੋਂ ਆਏ ਆ ਇਹ, ਤੇ ਇੱਥੇ ਆ ਕੇ ਇਹ ਜਿਹੜਾ ਚਾਵਲਾਂ ਦਾ ਜਿਹੜਾ ਲੰਗਰ ਹੈਗਾ, ਤੁਸੀਂ ਦੇਖੋਗੇ ਚਾਵਲਾਂ ਦਾ ਲੰਗਰ ਜਿਹੜਾ ਹੈਗਾ ਉਹ ਤੁਹਾਨੂੰ ਲਗਾਇਆ ਜਾ ਰਿਹਾ ਤੇ ਸਭ ਨੂੰ ਜਿਹੜੇ ਚਾਵਲ ਨੇ ਉਹ ਵੰਡੇ ਜਾ ਰਹੇ ਨੇ। ਤੁਸੀਂ ਮੇਰੇ ਨਾਲ ਦੇਖੋਗੇ ਤੇ ਮੈਂ ਵੀ ਤੁਹਾਨੂੰ ਇਹ ਵੀ ਦਿਖਾਉਣਾ ਚਾਹੁੰਦਾ ਕਿ ਹਰ ਕੋਈ ਜਿਹੜਾ ਧਰਮ, ਮਤਲਬ ਕਿ ਧਰਮ ਜਿਹੜੇ ਨੇ ਸਾਰੇ ਆ, ਸਭ ਨੂੰ ਜਿਹੜਾ ਮਿਲ ਕੇ ਅ, ਰਹਿਣਾ, ਮਿਲ ਕੇ ਚੱਲਣਾ, ਇੱਕ ਦੂਜੇ ਦੇ ਧਰਮ ਦਾ ਜਿਹੜਾ ਆਦਰ ਹੈਗਾ ਉਹ ਕਰਨਾ ਜਿਹੜਾ ਹੈਗਾ ਉਹ ਸਿਖਾਉਂਦੇ ਨੇ। ਇਹ ਚਾਵਲ ਜਿਹੜੇ ਨੇ ਉਸੀ ਮਿਠ ਉਹੀ ਮਿਠਾਸ ਹੈ ਇਹ ਚਾਵਲਾਂ ਦੀ, ਅਸੀਂ ਕਹੀਏ ਜੋ ਕਿਸੇ ਹਿੰਦੂ ਦੇ ਘਰ ਬਣਦੇ ਨੇ, ਚਾਹੇ ਇਹ ਚਾਵਲ ਕਿਸੇ ਸਿੱਖ ਦੇ ਘਰ ਬਣਦੇ ਨੇ, ਚਾਹੇ ਕਿਸੇ ਮੁਸਲਮਾਨ ਦੇ ਬਣਦੇ ਨੇ, ਚਾਹੇ ਈਸਾਈ ਦੇ ਬਣਦੇ ਨੇ, ਇਹਨਾਂ ਦਾ ਸਵਾਦ ਇੱਕ ਹੀ ਹੈ, ਇਹਨਾਂ ਦੇ ਸਵਾਦ ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਪਰ ਸਾਡੇ ਸਿਆਸਤਦਾਨਾਂ ਨੇ ਸਾਂਝਾਂ ਪਾਈਆਂ ਨੇ ਕਿ ਹਿੰਦੂ, ਮੁਸਲਿਮ, ਸਿੱਖ ਤੇ ਈਸਾਈ, ਪਰ ਇਹ ਚਾਵਲ ਜਿਹੜੇ ਨੇ ਇੱਕ ਵਰਗੇ ਚਾਵਲ ਹੁੰਦੇ, ਜਿੱਥੇ ਵੀ ਬਣਨ, ਚਾਹੇ ਉਹ ਕਿਸੇ ਦੇ ਵੀ ਘਰ ਬਣਨ। ਤਾਂ ਜਿਹੜੀ ਸਾਂਝ ਹੈਗੀ ਹੈ ਉਹਦੀ ਗੱਲ ਕੀਤੀ ਜਾ ਰਹੀ ਹੈ ਕਿ ਸਭ ਜਿਹੜੀਆਂ ਸਾਂਝਾਂ ਨੇ ਉਹ ਜਿਹੜੇ ਸਭ ਧਰਮ ਨੇ ਉਹ ਸਭ ਨੂੰ ਮਿਲ ਕੇ ਰਹਿਣਾ ਸਿਖਾਉਂਦੇ ਨੇ। ਤੇ ਸਾਡੇ ਨਾਲ ਬਾਬਾ ਜੀ ਨੇ। ਬਾਬਾ ਜੀ, ਕਿੱਦਾਂ ਦੇਖਦੇ ਹੋ, ਮਲੇਰਕੋਟਲੇ ਤੋਂ ਆਏ ਆ, ਤੁਹਾਡੇ ਵਾਸਤੇ ਸਪੈਸ਼ਲ ਚਾਵਲ ਦਾ ਪ੍ਰਸ਼ਾਦ ਇਹ ਲਗਾਇਆ ਇਹਨਾਂ ਨੇ?
ਦੇਖੋ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸਾਨੂੰ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ। ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਤਿੰਨ ਸੌ ਪੰਜਾਹਵੇਂ ਜੋ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਮਹਾਨਗਰ ਕੀਰਤਨ ਸ੍ਰੀ ਅਨੰਦਪੁਰ ਸਾਹਿਬ ਤੋਂ ਚੱਲਿਆ ਤੇ ਫਤਿਹਗੜ੍ਹ ਸਾਹਿਬ ਪਹੁੰਚਣ ਤੇ ਨਿੱਘਾ ਸਵਾਗਤ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵੱਲੋਂ ਕੀਤਾ ਗਿਆ। ਇੱਥੇ ਸਾਡੇ ਰੋਜ਼ਾ ਸਾਹਿਬ ਦੇ ਖਲੀਫਾ ਸਾਹਿਬ ਤੇ ਮਲੇਰਕੋਟਲੇ ਤੋਂ ਤੇ ਸਾਰੇ ਮੁਸਲਮ ਭਾਈਚਾਰਾ ਤੇ ਹਿੰਦੂ ਸਿੱਖ ਸਮਾਜ, ਸਾਰੀਆਂ ਸਿੱਖ ਸੰਗਤਾਂ ਨੇ ਤੇ ਬਹੁਤ ਇੱਕ ਭਰਵਾਂ ਸਵਾਗਤ ਕੀਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਸੋ ਸਾਰੇ ਅਸੀਂ ਚੈਨਲਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਵਰਲਡ ਦੇ ਵਿੱਚ ਤੇ ਇਸ ਮਹਾਨ ਨਗਰ ਕੀਰਤਨ ਦਾ ਸੰਦੇਸ਼ ਦਿੰਦੇ ਨੇ। ਸੋ ਅਸੀਂ ਬੇਨਤੀ ਕਰਦੇ ਹਾਂ ਸਾਰੇ ਇਸੇ ਤਰ੍ਹਾਂ ਵਿਸ਼ਵ ਦੀ ਸ਼ਾਂਤੀ ਦੀ ਕਾਮਨਾ ਦਾ ਤੇ ਸੰਦੇਸ਼ ਦਿੰਦੇ ਗੁਰੂ ਨਾਨਕ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਦਿੱਤਾ। ਸੋ ਇਸ ਕਰਕੇ ਧਰਮ ਬਚਾਓ ਯਾਤਰਾ ਜੋ ਬਾਬਾ ਮਨਜੀਤ ਸਿੰਘ ਜੀ ਹੁਣਾਂ ਨੇ ਪ੍ਰਾਰੰਭ ਕੀਤੀ ਹੈ, ਆਪਾਂ ਰਲ ਮਿਲ ਕੇ ਦਿੱਲੀ ਤੱਕ ਇਸ ਮਹਾਨਗਰ ਕੀਰਤਨ ਦੀ ਰੌਣਕ ਤੇ ਸ਼ਾਨ ਸ਼ੌਕਤ ਨੂੰ ਵਧਾਈਏ ਜੀ।
ਬਿਲਕੁਲ, ਸ਼ਾਨ ਸ਼ੌਕਤ ਵਧਾਈਏ। ਖੱਟੜਾ ਸਾਹਿਬ ਸਾਡੇ ਨਾਲ ਨੇ, ਰਣਵੀਰ ਸਿੰਘ ਖੱਟੜਾ ਜੀ। ਖੱਟੜਾ ਸਾਹਿਬ, ਤੁਹਾਡਾ ਜ਼ਿਲ੍ਹਾ ਪਟਿਆਲਾ 'ਚ ਪਹੁੰਚ ਗਏ ਆ, ਕੱਲ੍ਹ ਨੂੰ ਅੱਜ ਰਾਤ ਤੁਹਾਡੇ ਕੋਲ ਰਹਿਣਾ ਕਹਿੰਦੇ ਤੇ ਕੱਲ੍ਹ ਨੂੰ ਤੁਹਾਡੇ ਕੋਲੋਂ ਚੱਲਣਾ ਹੈਗਾ, ਤੇ ਕਿੱਦਾਂ ਲੱਗਦਾ, ਕਿੱਦਾਂ ਤਿਆਰੀ ਤੁਸੀਂ ਕੀਤੀ ਹੈਗੀ ਪੂਰੀ ਜੀ?
ਦੇਖੋ, ਮਾਹੌਲ ਦਾ ਜਿਹੜਾ ਹੈ ਬਹੁਤ ਹੈ, ਪਰ ਗੁਰੂ ਤੇਗ ਬਹਾਦਰ ਸਾਹਿਬ, ਸਿੱਖ ਕੌਮ ਹਮੇਸ਼ਾ ਚੜ੍ਹਦੀ ਕਲਾ 'ਚ ਰਹੀ ਹੈ। ਚੜ੍ਹਦੀ ਕਲਾ 'ਚ ਰਹਿ ਕੇ ਗੁਰੂ ਸਾਹਿਬ ਨੇ ਔਰੰਗਜ਼ੇਬ ਦਾ ਫਰਮਾਨ ਮੰਨਿਆ ਸੀ ਔਰ ਚੜ੍ਹਦੀ ਕਲਾ ਦੇ ਬਤੌਰ ਉੱਥੋਂ ਅੱਜ ਦੇ ਦਿਨ ਅਨੰਦਪੁਰ ਸਾਹਿਬ ਤੋਂ ਚਾਲੇ ਕਰਕੇ ਵਾਇਆ ਇਹ ਸਾਰੇ ਇਲਾਕਿਆਂ ਦੇ ਵਿੱਚ ਦੀ ਪਦ ਚਿੰਨ੍ਹ ਇਹਨਾਂ ਪੈੜਾਂ ਛੱਡਦੇ ਹੋਏ ਗੁਰੂ ਸਾਹਿਬ ਆਗਰੇ ਗੁਰੂ ਕਾ ਤਾਲ ਸਾਹਿਬ ਪਹੁੰਚੇ ਸੀ। ਉੱਥੇ ਜਾ ਕੇ ਗ੍ਰਿਫਤਾਰੀ ਦਿੱਤੀ ਔਰ ਬੰਦੀ ਬਣ ਕੇ ਉਹਨਾਂ ਨੂੰ ਗਿਆਰਾਂ ਨਵੰਬਰ, ਚਾਰ ਮਹੀਨੇ ਦੇ ਲਗਭਗ ਸਮੇਂ 'ਚ ਗਿਆਰਾਂ ਨਵੰਬਰ ਨੂੰ ਸੋਲਾਂ ਸੌ ਪਝੱਤਰ ਨੂੰ ਸ਼ਹੀਦ ਕੀਤਾ ਗਿਆ। ਪਰ ਜਿਸ ਕਿਸਮ ਦੀ ਉਹਨਾਂ ਨੇ ਸਿਦਕ ਦਿਲੀ, ਦ੍ਰਿੜਤਾ, ਸਿਰੜ ਦਿਖਾਇਆ, ਉਹ ਲਾਸਾਨੀ ਹੈ। ਉਹ ਗੁਰੂ ਸਾਹਿਬ ਨੂੰ ਨਮਨ ਹੈ। ਅਸੀਂ ਕੋਟਾਨ ਕੋਟ ਚਰਨਾਂ 'ਚ ਉਹਨਾਂ ਦੇ ਪ੍ਰਣਾਮ ਕਰਦੇ ਹਾਂ।
ਧਰਮ ਬਚਾਓ ਯਾਤਰਾ ਜੋ ਕਿ ਬਾਬਾ ਮਨਜੀਤ ਸਿੰਘ ਜ਼ੀਰਕਪੁਰ ਵਾਲੇ ਕੱਢ ਰਹੇ ਨੇ, ਤੇ ਉਹਦੇ ਵਿੱਚ ਟ੍ਰੈਫਿਕ ਦੀ ਗੱਲ ਕਰਤੀ ਜਾਂਦੀ ਹੈ। ਟ੍ਰੈਫਿਕ ਦੇ ਵਿੱਚ ਗੱਡੀਆਂ ਜਾਂਦੀਆਂ ਨੇ ਤੇ ਬਾਕੀ ਜਿਹੜੇ ਪ੍ਰਬੰਧ ਕਰਨੇ ਹੋਣੇ ਨੇ, ਇਹ ਸਾਰੇ ਕੰਮ ਜਿਹੜੇ ਨੇ ਇਹ ਨੌਜਵਾਨ ਤੁਸੀਂ ਦੇਖਦੇ ਹੋ ਖੜੇ ਆ ਸਾਰੇ, ਇਹ ਜਿਹਨਾਂ ਨੇ ਗ੍ਰੀਨ ਗੰਗਾ ਲਹਿਰ ਜ਼ੀਰਕਪੁਰ ਦੀ ਜਿਹੜੀ ਉਹ ਹੈਗੀ ਹੈ ਉਹ ਪਾਈ ਹੋਈ ਹੈਗੀ ਆ, ਤੇ ਇਹ ਸਾਰੇ ਜਿਹੜੇ ਨੇ ਉਹਨਾਂ ਨੂੰ ਗਗਨ ਲਿਖਿਆ ਗਿਆ, ਤੇ ਇਹ ਸਾਰੇ ਉਹ ਮੁੰਡੇ ਨੇ ਜਿਹੜੇ ਕਿ ਕੰਮ ਕਰਦੇ ਨੇ। ਕੋਈ ਵੀ ਕੰਮ ਕਰਨਾ ਹੈਗਾ, ਚਾਹੇ ਉਹ ਗੱਡੀਆਂ ਨੂੰ ਅੱਗੇ ਲੈ ਕੇ ਜਾਣਾ, ਚਾਹੇ ਗੁਰੂ ਸਾਹਿਬ ਦੀ ਸੇਵਾ ਕਰਨੀ ਹੈ, ਚਾਹੇ ਉਹ ਪਾਰਕਾਂ ਨੂੰ ਸਜਾਉਣਾ, ਚਾਹੇ ਕੋਈ ਵੀ ਕੰਮ ਕਰਨਾ ਹੈ, ਇਹ ਸਾਰੀ ਉਹ ਟੀਮ ਜਿਹੜੀ ਹੈਗੀ ਹੈ ਇਹ ਕੰਮ ਕਰ ਰਹੀ ਹੈ। ਜਿਹੜਾ ਸੋਢੀ ਜੀ ਆ, ਇਹਨਾਂ ਦੇ ਸਭ ਦੇ ਜਿਹੜੇ ਲੀਡਰ ਨੇ, ਤੇ ਬਾਬਾ ਜੀ ਨੇ ਦੱਸਿਆ ਕਿ ਇਹ ਮੁੰਡੇ ਉਹ ਨੇ ਜਿਹੜੇ ਕਿ ਆਪਣੇ ਆਪ ਸਵੈਛਾ ਨਾਲ ਕੰਮ ਕਰਨ ਵਾਸਤੇ ਇੱਥੇ ਆਏ ਨੇ। ਆਸ-ਪਾਸ ਦੇ ਪਿੰਡਾਂ ਦੇ, ਜ਼ੀਰਕਪੁਰ ਦੇ ਆਸ-ਪਾਸ ਦੇ ਪਿੰਡਾਂ ਦੇ ਮੁੰਡੇ ਆ ਸਾਰੇ, ਤੇ ਚੰਗੇ ਘਰਾਂ ਦੇ ਮੁੰਡੇ ਆ ਕਿ ਬਾਬਾ ਜੀ ਦੀ ਸੇਵਾ ਕਰਦੇ ਆ। ਹੁਣ ਨਹੀਂ, ਹਰ ਵਾਰ ਜਦੋਂ ਵੀ ਕਿਤੇ ਯਾਤਰਾ ਨਿਕਲਦੀ ਹੈ ਤੇ ਇਹ ਸਾਰੀ ਜਿਹੜੀ ਫੌਜ ਆ ਅਸੀਂ ਕਹੀਏ ਇਹ ਸੇਵਾ ਕਰਦੀ ਹੈ। ਬਾਬਾ ਜੀ, ਕੀ ਇਹ ਮੁੰਡੇ ਨੌਜਵਾਨ ਤੁਸੀਂ ਜਿਹੜੇ ਨੇ ਗੁਰੂ ਭਗਤੀ ਵੱਲ ਲਗਾਤੇ, ਗੁਰੂ ਸੇਵਾ ਵੱਲ ਲਗਾਤੇ?
ਅੱਗੋਂ ਹੁਣ ਅਸੀਂ ਤਾਂ ਬੁੜੇ ਹੋ ਗਏ, ਇਹਨਾਂ ਨੇ ਸਾਰਾ ਸੰਭਾਲਣਾ ਜੀ ਆਉਣ ਵਾਲੇ ਸਮੇਂ ਅੰਦਰ, ਤੇ ਅਸੀਂ ਇਹਨਾਂ ਨੂੰ ਇੱਕ ਕਿਸਮ ਨਾਲ ਨਾਲ ਰੱਖ ਕੇ ਟ੍ਰੇਨਿੰਗ ਵੀ ਦੇ ਰਹੇ ਹਾਂ ਵੀ ਕਿਵੇਂ ਨਗਰ ਕੀਰਤਨ ਜਾਂ ਗੁਰੂ ਕੇ ਕਾਰਜ ਕਿਵੇਂ ਕਰਨੇ ਆ। ਤੇ ਗ੍ਰੀਨ ਗੰਗਾ ਲਹਿਰ ਇਹ ਹੁਣ ਸਾਰੇ ਮੈਂਬਰ ਵੀ ਬਣ ਗਏ ਆ, ਤੇ ਅਸੀਂ ਇਹਨਾਂ ਨੂੰ ਇੱਕ ਕਹਿ ਲਓ ਵੀ ਵਰਦੀ ਵੀ, ਦਸਤਾਰਾਂ ਤੇ ਟੀ-ਸ਼ਰਟਾਂ ਗ੍ਰੀਨ ਗੰਗਾ ਲਹਿਰ ਵੱਲੋਂ ਪ੍ਰੋਵਾਈਡ ਕਰਵਾਈਆਂ ਇਸ ਵਾਰੀ ਪਹਿਲੀ ਵਾਰੀ। ਤੇ ਇਹਨਾਂ ਦਾ ਅਸੀਂ ਨਾਂ ਵੀ ਰੱਖਿਆ ਜਥਾ ਇਹ ਯੂਥ ਜ਼ੀਰਕਪੁਰ, ਜਥਾ ਇਹ ਯੂਥ ਜ਼ੀਰਕਪੁਰ।
ਹੂੰ ਜ਼ੀਰਕਪੁਰ।
ਤੇ ਇਹ ਸਾਰੇ ਯੂਥ ਦੀ ਸਾਰੀ ਭਰਤੀ ਕੀਤੀ ਹੈ। ਅੱਗੋਂ ਮੇਰਾ ਖਿਆਲ ਪੰਜ ਸੌ ਬੱਚੇ ਭਰਤੀ ਕਰਨ ਦਾ ਸਾਡਾ ਮਨ ਹੈ।
ਆ ਹਰੇ ਰੰਗ ਦਾ ਪਗੜੀ, ਹਰੇ ਰੰਗ ਦੀ ਕਮੀਜ਼, ਇਹਦਾ ਮਕਸਦ ਕੀ ਹੈ?
ਇਹ ਗ੍ਰੀਨਰੀ ਜੀ, ਗ੍ਰੀਨ ਗੰਗਾ ਲਹਿਰ ਹੈ ਨਾ ਜੀ, ਤੇ ਇਹ ਜਿਹੜਾ ਹਾਂ ਇਹ ਤਾਂ ਸਾਡਾ ਸਲੋਗਨ ਹੈ।
ਹਾਂ ਹਾਂ, ਮਤਲਬ ਕਿ ਧਰਮ ਬਚਾਇਆ ਧਰਤ ਬਚਾਓ।
ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸੋਲਾਂ ਸੌ ਪਝੱਤਰ 'ਚ ਅੱਜ ਦੇ ਦਿਨ ਅਨੰਦਪੁਰ ਸਾਹਿਬ ਤੋਂ ਚਾਲੇ ਪਾਏ ਸੀ ਦਿੱਲੀ ਨੂੰ ਗਿਆਰਾਂ ਜੁਲਾਈ ਨੂੰ, ਤੇ ਉਸ ਵੇਲੇ ਧਰਮ ਬਚਾਉਣ ਦੀ ਲੋੜ ਸੀ, ਤੇ ਅੱਜ ਧਰਤੀ ਖਤਰੇ ਵਿੱਚ ਹੈ, ਉਸ ਵੇਲੇ ਧਰਮ ਖਤਰੇ ਵਿੱਚ ਸੀ। ਤੇ ਹੁਣ ਪੌਣ ਪਾਣੀ ਬਸੰਤ, ਜਿਹੜਾ ਸਾਡਾ ਪੌਣ ਪਾਣੀ ਤੇ ਧਰਤੀ ਹੈ, ਉਹਦੇ ਲਈ ਕਈ ਤਰ੍ਹਾਂ ਦੇ ਖਤਰੇ ਬਣੇ ਹੋਏ, ਗਲੇਸ਼ੀਅਰ ਦੇ, ਹੋਰ ਵੀ ਕਈ, ਗ੍ਰੀਨਰੀ ਘਟਦੀ ਜਾਂਦੀ ਹੈ। ਇਹ ਇੱਕ ਸੁਨੇਹਾ ਵੀ ਹੈ ਵੀ ਅਸੀਂ ਗ੍ਰੀਨਰੀ ਹਰਿਆਲੀ ਜਿਹੜੀ ਹੈ ਉਹਦੇ ਵੱਲ ਨੂੰ ਜਾਈਏ। ਹਰਿਆਲੀ ਦਿਨ ਪਰ ਦਿਨ ਬਹੁਤ ਛੇ ਪਰਸੈਂਟ ਵੀ ਨਹੀਂ ਰਹਿ ਗਈ ਪੰਜਾਬ 'ਚ। ਸਾਡੇ ਦੂਜੇ ਜਿਹੇ ਸੂਬਿਆਂ 'ਚ ਅੱਸੀ ਪਚਾਸੀ ਪਰਸੈਂਟ ਹੈ ਝਾਰਖੰਡ ਵਾਲੇ ਪਾਸੇ, ਤੇ ਸਾਡੇ ਛੇ ਪਰਸੈਂਟ ਹੈ। ਤੇਤੀ ਪਰਸੈਂਟ ਦੀ ਸਾਨੂੰ ਲੋੜ ਹੈ ਹਰਿਆਲੀ ਦੀ, ਤੇ ਛੇ ਪਰਸੈਂਟ 'ਤੇ ਅਸੀਂ ਖਲੋਤੇ ਹਾਂ। ਸੋ ਇਸ ਕਰਕੇ ਇਹ ਯੂਥ ਬੜਾ ਉਤਸ਼ਾਹਤ ਹੈ।
ਹੂੰ
ਥੋੜ੍ਹਾ ਇਹਨਾਂ ਨੂੰ ਸੇਧ ਦੇਣ ਦੀ ਲੋੜ ਹੈ, ਥੋੜ੍ਹਾ ਜਿਹਾ ਥੋੜ੍ਹਾ ਜਿਹਾ ਹੱਲਾਸ਼ੇਰੀ ਦੇਣ ਦੀ ਲੋੜ ਹੈ। ਅਤੇ ਇਹ ਹੁਣ ਵੈਸੇ ਵੀ ਜਿਹੜਾ ਇਹ ਬਜ਼ੁਰਗਾਂ ਨਾਲੋਂ ਜਿਹੜਾ ਯੂਥ ਹੈ, ਜੇ ਬੱਚੇ ਜੇ ਉਹ ਕਿਸੇ ਮੁਹਿੰਮ ਨੂੰ ਹੱਥ ਵਿੱਚ ਲੈ ਲੈਣ ਤੇ ਉਹ ਕਿਸੇ ਮੁਕਾਮ ਤੱਕ ਪਹੁੰਚ ਸਕਦਾ
ਮਤਲਬ ਕਿ ਇੱਕ ਨਵੀਂ ਪਨੀਰੀ ਆਪਾਂ ਕਹੀਏ ਆਉਣ ਵਾਲੇ ਟਾਈਮ ਲਈ ਤਿਆਰ ਕਰ ਰਹੇ ਹਾਂ।
ਜੀ। ਬਿਲਕੁਲ ਜੀ, ਆਉਣ ਵਾਲੇ ਸਮੇਂ ਲਈ ਸੀਸ ਮਾਰਗ ਯਾਤਰਾ ਜਾਂ ਗੁਰੂ ਘਰਾਂ 'ਚ, ਹਾਂਜੀ, ਤੇ ਬੂਟੇ ਲਾਉਣੇ ਆ, ਹੋਰ ਇਸ ਤਰ੍ਹਾਂ ਦੇ ਧਰਮ ਕਰਮ ਕਰਨੇ।
ਕੋਈ ਵੀ ਗੁਰਧਾਮ ਦੀ ਯਾਤਰਾ ਹੈ।
ਫਿਰ ਆਉਣ ਵਾਲੇ ਸਮਿਆਂ 'ਚ ਖੂਨਦਾਨ ਕੈਂਪ ਵੀ ਲਾਉਣ ਦਾ ਅਸੀਂ ਪਹਿਲਾਂ ਦੋ ਤਰ੍ਹਾਂ ਲਾਏ ਵੀ ਆ, ਖੂਨਦਾਨ ਕੈਂਪ ਵੀ ਲਾਇਆ ਕਰਾਂਗੇ, ਬੂਟੇ ਵੀ ਲਾਇਆ ਕਰਾਂਗੇ ਤੇ ਗੁਰੂ ਕੇ ਕਾਰਜ ਵੀ ਵੱਡੇ ਪੱਧਰ 'ਤੇ ਕਰਿਆ ਕਰਾਂਗੇ।
ਕੀ ਕਹਿਣਾ ਚਾਹੋਗੇ? ਬਾਬਾ ਜੀ ਨੇ ਚੰਗੇ ਕੰਮ ਲਾਇਆ।
ਹਾਂਜੀ, ਚੰਗੇ ਕੰਮ ਨਾਲ ਸੰ ਚੰਗੀ ਸੋਚ ਦਿੱਤੀ ਹੈ ਤਾਂ ਕਿ ਅੱਗੇ ਵ ਵਧਣ ਵਾਸਤੇ ਸਾਡੇ ਆਉਣ ਵਾਲੇ ਫਿਊਚਰ ਦੇ ਵਿੱਚ ਸਾਨੂੰ ਇਹ ਬਹੁਤ ਜ਼ਿਆਦਾ ਲੋੜ ਪਊਗੀ ਇਹਦੀ।
ਹਾਂ ਹੂੰ ਹੋਰ ਕਿੰਨੇ ਕੁ ਮੁੰਡੇ ਨਾਲ ਜੁੜੋਗੇ?
ਹੁਣ ਤਕਰੀਬਨ ਵੱਧਦੇ ਜਾ ਰਹੇ, ਸਟਾਰਟਿੰਗ ਇੱਕ ਤੋਂ ਹੋਈ ਸੀ, ਹੁਣ ਤੇਰ੍ਹਾਂ ਤੱਕ ਪਹੁੰਚ ਗਏ ਨੇ।
ਹਾਂ,
ਇਸ ਤੋਂ ਬਾਅਦ ਡੇ ਬਾਏ ਡੇ ਵੱਧਦੇ ਜਾ ਰਹੇ।
ਤੇ ਅੱਗੇ ਵੱਧਦੇ ਜਾਵਾਂਗੇ। ਹਾਂ ਬਈ, ਕੀ ਨਾਮ ਹੈ?
ਮੇਰਾ ਨਾਮ ਪ੍ਰਭਜੋਤ ਸਿੰਘ ਹੈ ਜੀ।
ਕਿੱਦਾਂ ਲੱਗਦਾ ਬਾਬਾ ਜੀ ਨਾਲ ਸੇਵਾ ਕਰਕੇ?
ਵਧੀਆ ਲੱਗਦਾ ਜੀ। ਹਾਂਜੀ ਹਾਂ, ਗਰੀਨਰੀ ਨਾਲ ਜੁੜ ਰਿਹਾ, ਪਰਿਵਾ ਇਹਦੀ ਸੇਵਾ ਕਰ ਰਿਹਾ, ਅੱਛਾ ਲੱਗ ਰਿਹਾ ਜੀ ਬਹੁਤ ਜ਼ਿਆਦਾ।
ਹਾਂ, ਤੇ ਬਿਲਕੁਲ ਤੁਸੀਂ ਦੇਖਿਆ ਕਿ ਸਾਰੇ ਮੁੰਡੇ ਨੌਜਵਾਨ ਨੇ ਤੇ ਗੱਲ ਕਰਦੇ ਹਾਂ। ਕੀ ਕਹਿੰਦੇ ਹੋ,
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ? ਬਾਬਾ ਜੀ ਦੀ ਨਾਲ ਸੇਵਾ ਕਰਦੇ ਹੋ।
ਬਾਬਾ ਜੀ ਨਾਲ ਸੇਵਾ ਆਪਣਾ ਇਹੀ ਜੀਵਨ ਸਫਲ ਕਰਨ ਵਾਸਤੇ ਜੀ। ਸਾਡਾ ਜੀਵਨ ਇਹ ਆ ਕਾਰ ਗੁਰੂ ਦੇ ਕਾਰਜਾਂ ਵਾਸਤੇ ਅਸੀਂ ਸੇਵਾ ਕਰੀਏ ਵੱਧ ਤੋਂ ਵੱਧ ਮਹਾਰਾਜ ਵਾਸਤੇ ਜੀ। ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸਾਰਾ ਜੀਵਨ ਲਾਤਾ ਜੀ, ਅਸੀਂ ਉਹਨਾਂ ਵਾਸਤੇ ਹੀ ਜਾਂਦੇ।
ਅੱਜ ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਨੂੰ ਸ਼ਹੀਦਤ ਨੂੰ ਸਮਰਪਿਤ ਜੋ ਅੱਜ ਨਗਰ ਕੀਰਤਨ ਸ੍ਰੀ ਅਨੰਦਪੁਰ ਸਾਹਿਬ ਤੋਂ ਚੱਲਿਆ ਸੀ, ਅੱਜ ਇਹ ਉਸ ਜਗ੍ਹਾ ਤੋਂ ਚੱਲ ਕੇ ਇਸ Gurbaj farm machinery private limited ਦੇ ਸਾਹਮਣੇ ਦੀ ਗੁਜ਼ਰ ਰਿਹਾ ਸੀ ਤੇ ਇੱਕ ਨਿਮਾਣਾ ਜਿਹਾ ਉਪਰਾਲਾ ਕੀਤਾ ਗਿਆ ਹੈ ਕੰਪਨੀ ਵੱਲੋਂ ਕਿ ਉਸ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਅਸੀਂ ਪ੍ਰਣਾਮ ਕਰ ਸਕੀਏ। ਅਸੀਂ ਆਪਣੇ ਆਪ ਨੂੰ ਵਡਭਾਗੀ ਸਮਝਦੇ ਹਾਂ ਕਿ ਸੰਗਤ ਨੇ ਸਾਡੇ ਵਿੱਚ ਜਿਹੜਾ ਦਰਸ਼ਨ ਦਿੱਤੇ ਤੇ ਬਹੁਤ ਬਹੁਤ ਧੰਨਵਾਦ ਇਸ ਸਾਰੀ ਸੰਗਤ ਦਾ ਜਿਨ੍ਹਾਂ ਨੇ ਸਾਡੇ ਕੋਲ ਇਹ ਆਸ਼ੀਰਵਾਦ ਚਰਨ ਪਾਏ ਆ। ਅਸੀਂ ਆਪਣੇ ਆਪ ਨੂੰ ਸੁਭਾਗ ਸਮਝਦੇ ਹਾਂ।
ਮਾਲਕ ਦੀ ਕਿਰਪਾ, ਪਰਮਾਤਮਾ ਸੁਖ ਸ਼ਾਂਤੀ, ਸਭ ਦਾ ਭਲਾ ਮੰਗਦੇ ਆ, ਸਰਬੱਤ ਦਾ ਭਲਾ, ਕਿਸੇ ਦੇ ਪਿੱਛੇ ਕਿਰਪਾ ਸਾਡੇ ਤੇ ਵੀ ਕਰੇ ਮਾਲਕ।
ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬੜਾ ਬਲੀਦਾਨ ਦਿੱਤਾ
ਗੁਰੂ ਤੇਗ ਹਾਂਜੀ, ਮਹਾਰਾਜ ਦੀ ਕੋਈ ਘਾਟਾ ਨਹੀਂ ਬਾ ਪਰਮਾਤਮਾ ਦੇਣ ਦਿੱਤਾ, ਬਹੁਤ ਸ਼ੁਕਰ ਹੈ ਉਹਦਾ, ਸ਼ੁਕਰਾਨਾ ਕਰਨੀ ਆ ਦਿਨ ਰਾਤ। ਹਾਂਜੀ।
ਔਰ ਨੌਜਵਾਨ ਪੀੜ੍ਹੀ ਨੂੰ ਕੁਝ ਕਹਿਣਾ ਚਾਹੁੰਦੇ ਆ?
ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਦਿੰਦੇ ਆ ਵੀ ਨਾਮ ਜਪੋ, ਵੰਡ ਛਕੋ, ਕੇਸ ਰੱਖੋ, ਦਸਤਾਰਾ ਸਜਾਓ, ਅੰਮ੍ਰਿਤ ਛਕੋ, ਗੁਰੂ ਦਾ ਸਿੱਖ ਸਜੋ।
ਹਾਂਜੀ
ਗੁਰੂ ਦਾ ਸਿੱਖ ਸੱਜ ਗਏ ਸਾਰੇ ਅਵਗੁਣ ਦੂਰ।
ਹਾਂਜੀ, ਕਿਸੇ ਦੇ ਪੈਰਾਂ ਪਿੱਛੇ ਕਿਰਪਾ ਕਰੋ, ਚੜ੍ਹਦੀ ਕਲਾ ਹੋਣੀ ਚਾਹੀਦੀ ਹੈ। ਮੈਂ ਇਹੋ ਹੀ ਸੁੱਖ ਮੰਗਣੀ ਆ, ਇਹੋ ਹੀ ਚਾਹੁੰਦੀ ਹਾਂ ਦਿਨ ਰਾਤ। ਫਰਿਆਦ ਹੈ ਮੇਰੀ, ਆਉਣ ਵਾਲੀ ਪੀੜ੍ਹੀ ਸਵਾ ਤਾਣ ਹੋਣ, ਹੋਸ਼ 'ਚ ਰਹਿਣ, ਹੋਸ਼ 'ਚ ਜਿਉਣ, ਖੁਸ਼ ਰਹਿਣ। ਅੰਮ੍ਰਿਤ ਵੇਲੇ ਉੱਠੋ, ਜਾਪ ਕਰੋ ਗੁਰੂ ਦਾ ਨਾਮ। ਜਿੰਨਾ ਸਾਡੇ ਵਾਸਤੇ ਇੰਨਾ ਕੁਛ ਕੀਤਾ ਹੈ, ਅਸੀਂ ਇੰਨਾ ਵੀ ਨਹੀਂ ਕਰ ਸਕਦੇ ਆਪਣੀ ਜ਼ਿੰਦਗੀ ਦੇ ਵਿੱਚ। ਪਰਮਾਤਮਾ ਨੇ ਇਹੋ ਹੀ ਦੁਆ ਮੰਗ। ਮੇਰੀ ਬੇਨਤੀ ਜੋਦੜੀ ਹੈ ਬੱਚਿਆਂ ਨੂੰ, ਬੀਬੀਆਂ ਨੂੰ, ਨੌਜਵਾਨਾਂ ਨੂੰ, ਜਿਹੜੀਆਂ ਨਾਈਆਂ ਦੇ ਦੁਕਾਨਾਂ ਤੇ ਜਾਂਦੀਆਂ ਨੇ, ਜਿਹੜੇ ਨਾਈਆਂ ਦੇ ਦੁਕਾਨਾਂ ਤੇ ਜਾਂਦੇ ਨੇ, ਉਹਨਾਂ ਨੂੰ ਮੇਰੇ ਵਾਸਤੇ ਖਾਸ ਬੇਨਤੀ ਹੈ, ਹੱਥ ਜੋੜ ਕੇ ਅਰਦਾਸ ਕਰਨੀ ਹੈ।
ਪਟਿਆਲਾ ਜ਼ਿਲ੍ਹੇ ਦੇ ਪਿੰਡ ਅਸੀਂ ਆਕੜ ਪਹੁੰਚੇ ਹਾਂ। ਇਹ ਉਹ ਪਿੰਡ ਹੈਗਾ ਆ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੌਵੀਂ ਪਾਤਸ਼ਾਹੀ ਇੱਥੇ ਜਦੋਂ ਉਹ ਦਿੱਲੀ ਨੂੰ ਜਾ ਰਹੇ ਸੀਗੇ ਤਾਂ ਉਹਨਾਂ ਦੇ ਚ ਕੋਈ ਰਸਤਾ ਨਹੀਂ ਸੀਗਾ ਉਰੇ, ਕੋਈ ਅਸੀਂ ਕਹੀਏ ਕੋਈ ਮਤਲਬ ਕਿ ਜੰਗਲ ਸੀਗਾ ਸਾਰਾ ਆਪਾਂ ਲਾਈਏ, ਉਹਨਾਂ ਦੇ ਜ਼ਮੀਨ ਵੀ ਆਬਾਦ ਨਹੀਂ ਹੁੰਦੀ ਸੀਗੀ। ਉਹ ਪਗਡੰਡੇ ਨੂੰ ਹੁੰਦੇ ਹੋਏ ਉਹ ਦਿੱਲੀ ਵੱਲ ਨੂੰ ਆਪਣੀ ਸੰਗਤ ਨਾਲ ਜਾ ਰਹੇ ਤਾਂ ਇਹ ਪਿੰਡ ਆਕੜ ਪਹੁੰਚੇ ਸੀਗੇ। ਤਾਂ ਤੁਹਾਨੂੰ ਦਿਖਾਉਂਦੇ ਹਾਂ ਆਕੜ ਦੇ ਵਿੱਚ ਉਹ ਇਸ ਨਿੰਮ ਪੇੜ ਦੇ, ਨਿੰਮ ਦਾ ਪੇੜ ਸੀਗਾ ਇਹ ਜਿਹੜਾ ਕਿ ਹੁਣ ਜਿਹੜਾ ਪੂਰੀ ਤਰ੍ਹਾਂ ਜਿਹੜਾ ਕਿ ਆਪਾਂ ਕਹੀਏ ਸਿਉਂਕ ਲੱਗ ਗਈ ਸੀ ਇਸ ਨੂੰ, ਤੇ ਇਸ ਪੇੜ ਦੇ ਨੀਚੇ ਉਹ ਬੈਠ ਕੇ ਉਹਨਾਂ ਨੇ ਆਰਾਮ ਕੀਤਾ ਸੀਗਾ, ਰਸਤੇ ਦੇ ਵਿੱਚ ਬੈਠੇ ਬੈਠੇ ਆਰਾਮ ਕੀਤਾ ਸੀਗਾ। ਤੇ ਉਹ ਪੇੜ ਜਿਹੜੀ ਹੈਗਾ, ਇਹ ਪੇੜ ਜਿਹੜਾ ਸੀਗਾ ਟੁੱਟ ਗਿਆ ਸੀਗਾ, ਆਪਾਂ ਕਹੀਏ ਬਹੁਤ ਪੁਰਾਣਾ ਪੇੜ ਆ, ਆਪਾਂ ਸਾਢੇ ਤਿੰਨ ਸੌ ਸਾਲ ਪੁਰਾਣੀ ਗੱਲ ਹੈ। ਪਰ ਹੁਣ ਇਹ ਪੇੜ ਨੂੰ ਜਿਹੜਾ ਕਿ ਪੰਜਾਬ ਪੰਜਾਬੀ ਯੂਨੀਵਰਸਿਟੀ ਜਿਹੜਾ ਹੈਗਾ ਆ, ਆਪਾਂ ਕਹੀਏ agriculture university, sorry agriculture university ਵਾਲੇ ਜਿਹੜੇ ਹੈਗੇ ਨੇ, ਉਹਨਾਂ ਨੇ ਇਸ ਪੇੜ ਨੂੰ ਜਿਹੜਾ ਹੈਗਾ ਉਹ ਟ੍ਰੀਟਮੈਂਟ ਦਿੱਤਾ, ਇਹ ਬਚਾ ਕੇ ਰੱਖਿਆ ਕਿ ਇੰਨਾ ਇਤਿਹਾਸ ਸਾਡਾ ਜਿਹੜਾ ਹੈਗਾ ਗੁਰੂ ਤੇਗ ਬਹਾਦਰ ਮਹਾਰਾਜ ਦਾ ਉਹ ਬਚ ਜਾਵੇ। ਉਸ ਦੇ ਨਾਲ ਨਾਲ ਇੱਥੇ ਇੱਕ ਨਿੰਮ ਵੀ ਲਗਾਈ ਗਈ ਹੈ ਤੇ ਇੱਥੇ ਜਿਹੜੇ ਗੁਰਦੁਆਰਾ ਸਾਹਿਬ ਨੇ, ਇਹ ਜਿਹੜੇ ਗੁਰਦੁਆਰਾ ਸਾਹਿਬ ਤੁਸੀਂ ਦੇਖ ਰਹੇ ਹੋ, ਇਹ ਨਿੰਮ ਲਗਾਈ ਗਈ ਹੈ ਇੱਕ ਨਾਲ ਬਰਾਬਰ। ਜੇ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਹੋ ਤੇ ਜਿਹੜੇ ਗੁਰਦੁਆਰਾ ਸਾਹਿਬ ਹੈ ਇਹਨਾਂ ਦਾ ਨਾਮ ਵੀ ਨਿੰਮ ਸਾਹਿਬ ਹੈ, ਗੁਰਦੁਆਰਾ ਨਿੰਮ ਸਾਹਿਬ ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਮਹਾਰਾਜ। ਤੁਸੀਂ ਨਿੰਮ ਦਾ ਜਿਹੜੀ ਪੁਰਾਣੀ ਨਿੰਮ ਹੈ ਉਹਦਾ ਤੁਸੀਂ ਦੇਖੋਗੇ ਕਿ ਕਿੰਨਾ ਬੜਾ ਦਾਇਰਾ ਹੈਗਾ ਹੈ, ਕਿੱਡੀ ਬੜੀ ਸਾਢੇ ਤਿੰਨ ਸੌ ਸਾਲ ਪੁਰਾਣੀ ਨਿੰਮ ਸੀਗੀ, ਉਹ ਅੱਜ ਵੀ ਤੁਹਾਨੂੰ ਖੜੀ ਦਿਖਦੀ ਹੈ। ਉਹਦਾ ਤਣਾ ਜਿਹੜਾ ਹੈਗਾ ਥੱਲੇ ਵਾਲਾ ਖੜਾ ਹੈ, ਇਹ ਟਰੀਟਡ ਹੈ, ਇਹਨੂੰ ਟਰੀਟਮੈਂਟ ਕੀਤਾ ਗਿਆ ਹੈਗਾ ਤੇ ਇਹਨਾਂ ਨੂੰ ਕੈਮੀਕਲ ਲਗਾਏ ਗਏ ਨੇ ਤਾਂ ਕਿ ਅੱਗੇ ਨੂੰ ਇਹ ਹੋਰ ਖਰਾਬ ਨਾ ਹੋਵੇ। ਜੋ ਐਗਰੀਕਲਚਰ ਯੂਨੀਵਰਸਿਟੀ ਦੇ ਸਾਇੰਟਿਸਟ ਨੇ ਉਹਨਾਂ ਨੇ ਇਹਨੂੰ ਜਿਹੜਾ ਹੈਗਾ ਉਹ ਤਿਆਰ ਕੀਤਾ ਹੈ। ਸਾਡੇ ਨਾਲ ਇੱਕ ਮਾਤਾ ਜੀ ਹੈਗੇ ਨੇ, ਉਹ ਦੱਸਣਗੇ ਤੇ ਅਸੀਂ ਉਹਨਾਂ ਦੀ ਗੱਲ ਪੁੱਛਦੇ ਹਾਂ ਕਿ ਮਾਤਾ ਜੀ ਕਿੱਦਾਂ ਇਹ ਕਿਆ ਇਤਿਹਾਸ ਹੈ ਇੱਥੇ ਗੁਰੂ ਜੀ ਮਹਾਰਾਜ ਦਾ, ਦੱਸੋ ਮਾੜਾ ਜਿਹਾ।
ਇਹਨਾਂ ਦਾ ਇਤਿਹਾਸ ਵਾਹਿਗੁਰੂ ਜੀ ਇੱਕਣਾ ਹੈ ਵੀ ਇਹ ਨਿੰਮ ਸਾਹਿਬ ਗੁਰਦੁਆਰਾ ਸਾਹਿਬ ਜੀ, ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਉੱਥੋਂ ਅਨੰਦਪੁਰ ਸਾਹਿਬ ਤੋਂ ਦਿੱਲੀ ਜਾਣ ਨੂੰ ਆਏ ਸੀ, ਇੱਥੇ ਆਰਾਮ ਕੀਤਾ ਸੀ ਟਾਹਲੇ ਹੇਠ ਬੈਠ ਕੇ। ਉਹ ਟਾਹਲੇ ਦੇ ਪੱਤੇ ਕੜੱਤਣ ਛੱਡ ਗਏ ਸੀ, ਮਿੱਠੇ ਹੋ ਗਏ ਸੀ ਜੀ।
ਇਹ ਸਹੀ ਇਤਿਹਾਸ ਹੈ ਜੀ।
ਤੁਸੀਂ ਦੇਖੀ ਇਹ ਨਿੰਮ?
ਹਾਂਜੀ।
ਹਰੀ ਸੀ ਨਿੰਮ ਪਹਿਲਾਂ?
ਹਾਂਜੀ।
ਹਰੀ ਸੀਗੀ, ਫਿਰ ਹੌਲੀ ਹੌਲੀ ਖਰਾਬ ਹੋ ਗਈ।
ਹਾਂਜੀ। ਹਾਂਜੀ, ਇਹਦੇ ਜੜ੍ਹਾਂ 'ਚ ਪਾਣੀ ਪੂਣੀ ਪਾਉਣ ਲੱਗ ਗਏ ਨਾ ਲੋਕ, ਖਰਾਬ ਹੋ ਗਈ ਇਹਨੇ ਜੜ੍ਹਾਂ, ਫਿਰ ਉਹਦੇ ਕਰਕੇ ਫਿਰ ਇਹ ਗਿਰ ਗਈ ਸੀ।
ਹੂੰ ਫਿਰ ਹੁਣ ਇਹ ਐਗਰੀਕਲਚਰ ਯੂਨੀਵਰਸਿਟੀ ਵਾਲਿਆਂ ਨੇ
ਹਾਂਜੀ, ਇਹਨਾਂ ਨੂੰ ਸੀਸੇ ਦੇ ਵਿੱਚ ਜੜਤਾ ਜੀ, ਫਿਰ ਇਹ ਨਿੰਮ ਨਵੀਂ ਤਿਆਰ ਕਰੀ ਹੈ ਜੀ।
ਹਾਂ ਨਵੀਂ ਤਿਆਰ ਕੀਤੀ ਹੈ।
ਹਾਂਜੀ ਹਾਂਜੀ।
ਤੇ ਉਹਨਾਂ ਦੇ ਅੰਦਰ ਜੰਗਲ ਹੁੰਦਾ ਹੋਣਾ ਪੂਰਾ?
ਜੰਗਲ ਜੁੰਗਲ ਨਹੀਂ ਸੀ ਦੇਖਿਆ ਜੀ, ਉਹ ਪਹਿਲਾਂ ਦੀਆਂ ਗੱਲਾਂ ਜੀ।
ਨਹੀਂ ਦੇਖਿਆ, ਪਹਿਲਾਂ ਦੇਖ ਰਿਹਾ ਨਹੀਂ, ਪਹਿਲਾਂ ਤਾਂ ਜੰਗਲ ਹੁੰਦਾ ਹੀ ਹੋਣਾ, ਆਬਾਦੀ ਤਾਂ ਬਾਅਦ ਤੋਂ ਹੋਈ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿ ਜੰਗਲ ਜਿਹੜਾ ਸੀਗਾ ਤੇ ਕਾਫੀ
ਹਾਂ ਜੀ ਹਾਂ, ਤਪ ਕੀਤਾ ਸੀ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਸੀ ਇੱਥੇ, ਬਹੁਤ ਸੰਗਤਾਂ ਆਉਣ ਲੱਗ ਗਏ।
ਹਾਂ ਹਾਂ ਤੇ ਕਿਨੇ ਇਹ ਪੂਰਾ ਜਿਹੜਾ ਏਰੀਆ ਪਹਿਲਾਂ ਜੰਗਲ ਹੋਣਾ, ਕੋਈ ਖੇਤ ਨਹੀਂ, ਕੁਛ ਨਹੀਂ, ਪਗਡੰਡੀਆਂ ਹੁੰਦੀਆਂ ਸੀਗੀਆਂ।
ਹਾਂ, ਜੰਗਲ ਸੀਗਾ ਜੀ। ਹਾਂ, ਖੇ ਖੇਤ ਥੋੜ੍ਹੇ ਬਹੁਤੇ, ਹਾਂ ਜੀ ਹਾਂ, ਥੋੜ੍ਹੇ ਬਹੁਤੇ ਬੀਜਦੇ ਸੀ ਲੋਕ, ਮਾੜੀ ਮੋਟੀ ਫਸਲ ਹੁੰਦੀ ਸੀ ਘੱਟ ਹੈ।
ਸੜਕ ਤਾਂ ਸੜਕ ਕਦੋਂ ਬਣੀ ਇਹ ਸੜਕ? ਤੁਹਾਡੀ ਸੋਝੀ 'ਚ ਬਣ ਗਈ ਸੀ?
ਸੜਕ ਤਾਂ ਇਹ ਹੋਈ ਵੀ ਪੰਦਰਾਂ ਵੀਹ ਕੁ ਸਾਲ ਹੋਏ ਹੁਣ ਬਣੀ ਨੂੰ।
ਅੱਛਾ, ਉਸ ਤੋਂ ਪਹਿਲਾਂ ਕੱਚਾ ਰਸਤਾ ਸੀਗਾ ਜਿਹੜਾ ਆਪਾਂ ਕਹਿੰਦਾ ਪਿੰਡਾਂ ਵਾਲਾ, ਗੱਠਿਆਂ ਵਾਲਾ ਰਸਤਾ।
ਹਾਂ, ਪਹਿਲਾਂ ਨਹੀਂ ਸੀ, ਪਹਿਲਾਂ ਉੱਦਾਂ ਹੀ ਸੀ, ਕੱਚਾ ਰਸਤਾ ਸੀ। ਹਾਂ ਹਾਂ, ਪਿੰਡਾਂ ਦਾ, ਹਾਂ ਜੀ ਹਾਂ, ਉਹ ਕੱਚਾ ਰਸਤਾ ਸੀਗਾ।
ਹਾਂ,
ਵੀਹ ਪੱਚੀ ਸਾਲਾਂ ਤੋਂ ਫਿਰ ਸਾਰੇ ਰਸਤੇ ਬਣ ਗਏ ਹੌਲੇ ਹੌਲੇ ਸਾਰੇ ਪਾਸੇ। ਸ਼ੰਕਰਪੁਰ ਨੂੰ ਵੀ, ਹਾਂ ਜੀ ਹਾਂ, ਕੱਚੇ ਰਸਤੇ ਸੀ ਅੱਧੇ।
ਗੁਰਦੁਆਰਾ ਸਾਹਿਬ ਪਹਿਲਾਂ ਛੋਟੇ ਸੀਗੇ, ਇਮਾਰਤ ਬੜੀ ਨਵੀਂ ਬਣੀ ਹੈ।
ਹਾਂ ਜੀ ਹਾਂ, ਹਲ ਹਾਂ ਜੀ ਹਾਂ।
ਤੇ ਬਿਲਕੁਲ ਬਿਲਕੁਲ ਇਹ ਜਿਹੜੇ ਪਿੰਡ ਦੇ ਲੋਕ ਨੇ ਇਹ ਦੱਸਦੇ ਨੇ ਕਿ ਇਹ ਇਤਿਹਾਸ ਇਹੀ ਹੈ ਜੋ ਬਾਹਰ ਵੀ ਲਿਖਿਆ ਗਿਆ ਹੈਗਾ ਕਿ ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਦਿੱਲੀ ਨੂੰ ਗਏ, ਚਾਲੇ ਪਾਏ, ਤਾਂ ਇਸ ਜਗ੍ਹਾ ਦੇ ਉੱਪਰ ਆਕੜ ਆ ਕੇ ਰੁਕੇ ਸੀਗੇ ਤੇ ਆਗੜ ਜਿਹੜਾ ਇਹ ਆਕੜ ਪਿੰਡ ਹੈਗਾ ਆ ਤੇ ਨਿੰਮ ਦੇ ਥੱਲੇ ਉਹਨਾਂ ਨੇ ਵਿਸ਼ਰਾਮ ਕੀਤਾ। ਇਸ ਕਰਕੇ ਇੱਥੇ ਗੁਰਦੁਆਰਾ ਨਿੰਮ ਸਾਹਿਬ ਜਿਹੜਾ ਹੈਗਾ ਉਹ ਸੁਸ਼ੋਭਿਤ ਹੈਗਾ ਆ ਤੇ ਇੱਥੇ ਉਨਸੇ ਸੰਗਤਾਂ ਆਉਂਦੀਆਂ ਨੇ, ਦਰਸ਼ਨ ਕਰਦੀਆਂ ਨੇ। ਇਹ ਵੀ ਦੱਸਣ ਦਾ ਵੀ ਜਿਸ ਟਾਹਲੇ ਥੱਲੇ ਬੈਠੇ ਸੀਗੇ ਉਹਦੇ ਪੱਤੇ ਜਿਹੜੇ ਸੀਗੇ ਉਹ ਮਿੱਠੇ ਸੀਗੇ। ਇਹ ਮਾਤਾ ਜੀ ਜਿਹੜੇ ਸੀਗੇ ਦੱਸਿਆ ਉਹਨਾਂ ਨੇ ਆਪ, ਕਹਿੰਦੇ ਮੈਂ ਖਾਏ ਨੇ ਕਿ ਮੈਂ ਦੇਖਿਆ ਕਿ ਇਹ ਪੱਤੇ ਜਿਹੜੇ ਸੀਗੇ ਮਿੱਠੇ ਸੀਗੇ, ਬਾਕੀ ਨਿੰਮ ਸਾਰੀ ਕੌੜੀ ਸੀਗੀ, ਉਹ ਪੱਤੇ ਨੇ ਜਿਹੜੇ ਮਿੱਠੇ ਹੋ ਗਏ ਸੀ, ਪਰ ਹੁਣ ਨਿੰਮ ਨਹੀਂ ਰਹੇਗੀ। ਪਰ ਗੁਰਦੁਆਰਾ ਸਾਹਿਬ ਅੱਜ ਵੀ ਸੁਸ਼ੋਭਿਤ ਹੈ। ਤਿੰਨ ਸੌ ਪੰਜਾਹ ਸਾਲ ਪਹਿਲਾਂ ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਤੋਂ ਆਏ ਤਾਂ ਉਹ ਰਸਤੇ ਉਹਨਾਂ ਦੇ ਨਹੀਂ ਸੀਗੇ, ਪਗਡੰਡੀਆਂ ਸੀਗੀਆਂ, ਜੰਗਲ ਸੀਗਾ। ਇਹ ਤੁਸੀਂ ਪਿੰਡ ਜਿਹੜਾ ਸਾਰਾ ਦੇਖਦੇ ਹੋ, ਇਹ ਪਿੰਡ ਜਿਹੜਾ ਅੱਕੜ ਪਿੰਡ ਹੈਗਾ ਆ, ਇਹਦਾ ਵੀ ਇਤਿਹਾਸ ਆ ਗੁਰੂ ਜੀ ਨਾਲ ਜੁੜਿਆ ਹੋਇਆ ਬਹੁਤ ਜ਼ਿਆਦਾ। ਇੱਕ ਤਾਂ ਉਹ ਨਿੰਮ ਥੱਲੇ ਬੈਠੇ ਸੀਗੇ, ਉਸ ਤੋਂ ਵੀ ਜ਼ਿਆਦਾ ਵਧੀਆ ਮਤਲਬ ਕਿ ਅਸੀਂ ਕਹੀਏ ਇਤਿਹਾਸ ਸੀਗਾ ਜਿਹੜਾ ਗੁਰੂ ਜੀ ਨੇ ਆਪ ਨਾਮ ਦਿੱਤਾ ਇਸ ਪਿੰਡ ਨੂੰ, ਅੱਕੜ ਜਿਹੜਾ ਪਿੰਡ ਆ ਉਹਨਾਂ ਦੇ ਗੁਰੂ ਜੀ ਦਾ ਦਿੱਤਾ ਹੋਇਆ ਨਾਮ ਹੈ। ਇਹ ਪੂਰਾ ਏਰੀਆ ਜੰਗਲ ਸੀਗਾ, ਹੁਣ ਅੱਜ ਸਾਢੇ ਤਿੰਨ ਸੌ ਸਾਲਾਂ ਬਾਅਦ ਇਹ ਆਬਾਦ ਲੱਗਦਾ ਹੈ। ਅੱਗੇ ਇੱਕ ਨਦੀ ਜਾਂਦੀ ਹੈਗੀ ਆ। ਇਹ ਸੜਕਾਂ ਭਾਵੇਂ ਹੁਣ ਤੁਹਾਨੂੰ ਦਿਖਦੀਆਂ ਨੇ, ਚਾਹੇ ਤੁਹਾਨੂੰ ਸੜਕਾਂ ਇਹ ਦਿਖਦੀਆਂ ਨੇ, ਚਾਹੇ ਤੁਹਾਨੂੰ ਇਹ ਉਹਦੇ ਗੁਰਦੁਆਰੇ ਬਣੇ ਹੋਏ ਦਿਖਦੇ ਨੇ, ਚਾਹੇ ਉਹ ਕੁਛ ਵੀ ਦਿਖਦਾ ਹੈ, ਸੜਕ ਦਿਖਦੀ ਹੈ, ਪਰ ਇਹ ਜਿਹੜਾ ਪਹਿਲਾਂ ਜੰਗਲ ਸੀਗਾ, ਰਸਤੇ 'ਚੋਂ ਜਾਂਦੇ ਸੀਗੇ ਤੇ ਪਿਆਊ ਲੱਗੇ ਹੁੰਦੇ ਤੇ ਪਾਣੀ ਦੇ ਪਾਣੀ ਦੇ ਪਿਆਊ ਹੁੰਦੇ ਸੀ, ਜਾਂ ਜੋ ਗਰਮੀ ਦਾ ਮੌਸਮ ਹੈ ਮੁੜਕਾ ਪੈਂਦਾ, ਆਹੀ ਦਿਨ ਸੀਗੇ, ਅੱਜ ਦਾ ਹੀ ਦਿਨ ਸੀਗਾ ਤੇ ਗੁਰੂ ਜੀ ਜਿਹੜੇ ਸੀਗੇ ਉਹਨਾਂ ਨੂੰ ਮੁੜਕਾ ਪਿਆ ਤੇ ਉਹ ਪਰਿਵਾਰ ਸਹਿਤ ਜੋ ਜਾ ਰਹੇ ਸੀਗੇ ਤਾਂ ਉਹਨਾਂ ਨੇ ਇਸ ਪਿੰਡ 'ਚ ਆ ਕੇ ਬੈਠਣ ਦੀ ਆ ਕੇ ਉਹਨਾਂ ਨੇ ਜਗ੍ਹਾ ਮੰਗੀ। ਤਾਂ ਸਾਡੇ ਨਾਲ ਪਿੰਡ ਦੇ ਨਿਵਾਸੀ ਨੇ ਤੇ ਉਹ ਗੱਲ ਕਰਨਗੇ। ਕੀ ਨਾਂ ਸਰਦਾਰ ਜੀ?
ਵ- ਮੇਰਾ ਨਾਮ ਮਲੂਕ ਸਿੰਘ ਹੈ ਜੀ।
ਮਲੂਕ ਜੀ, ਦੱਸੋ ਕਹਾਣੀ ਕਿਆ ਅੱਕੜ ਪਿੰਡ ਦੀ, ਕਿਆ ਕਹਾਣੀ?
ਕਹਾਣੀ ਕਹਾਣੀ ਇਹ ਵੇ ਜੀ, ਮਹਾਰਾਜ ਆਪਣਾ ਪਰਿਵਾਰ ਲੈ ਕੇ ਪਿੰਡ ਪਰਾਂ ਇੱਥੋਂ ਕਿਲੋਮੀਟਰ ਇਹ ਆਕੜ ਪਿੰਡ ਹੈ ਜੀ, ਉੱਥੇ ਜਾ ਕੇ ਬਰਾਜੇ ਸਨ। ਉੱਥੋਂ ਦੀ ਸੰਗਤ ਨੂੰ ਉਦੋਂ ਕੋਈ ਵਹਿਮ ਆਇਆ, ਉਹਨਾਂ ਕਿਹਾ ਤੁਸੀਂ ਕਿੱਥੋਂ ਆਏ ਹੋ, ਕੀ ਕੌਣ ਹੋ ਤੁਸੀਂ, ਤੁਸੀਂ ਜੰਗਲ 'ਚ ਤੁਰ ਜਾਓ। ਮਹਾਰਾਜ ਜੀ ਆਖਿਆ ਸੱਤ ਬਚਨ, ਤੁਸੀਂ ਆਕੜੇ ਹੋ ਤੇ ਅਸੀਂ ਇੱਥੋਂ ਅਗਾਂਹ ਤੁਰ ਜਾਂਦੇ ਹਾਂ। ਮਹਾਰਾਜ ਜੀ ਨੇ ਆ ਕੇ ਫਿਰ ਆ ਜੰਗਲ ਦੇ ਵਿੱਚ ਮੰਗਲ ਲਾਇਆ। ਇੱਥੇ ਬਾਰਾਂ ਪਿੰਡ ਨੇ, ਜਿਹੜਾ ਕਿ ਪਿੰਡਾਂ ਦਾ ਨਾਮ ਇੱਕ ਆਕੜ ਏ, ਇੱਕ ਮਹਾਰਾਜ ਨੇ ਆਕੜੀ ਰੱਖਿਆ ਸੀ ਜੀ, ਇੱਕ ਸਿਹਰਾ, ਇੱਕ ਸੇਹਰੀ, ਇੱਕ ਪਟੇਰੀ ਛੋਟੀ ਜੀ, ਇੱਕ ਪਨੌਂਦੀਆਂ, ਇੱਕ ਕੌਲੀ। ਇਹ ਇੱਥੇ ਮਹਾਰਾਜ ਦੀ ਦਾ ਸਾਰਾ ਪਰਿਵਾਰ, ਮਾਤਾ ਵੀ ਆਏ ਨੇ, ਲੱਖੀ ਸਾਹਿਬ ਵਣਜਾਰਾ ਵੀ ਆਏ ਨੇ। ਇੱਥੇ ਜਿਹੜੀ ਨਿੰਮ ਦੇ ਥੱਲੇ ਆ ਕੇ ਬਰਾਜੇ ਹਨ, ਅੱਜ ਵੀ ਖੂਹ ਹੈਗਾ ਜੀ। ਤੇ ਨਿੰਮ ਦੇ ਜਿਹੜੇ ਹਨ ਪੱਤੇ ਉਹ ਬਕ ਬਕੇ ਸਨ, ਦੂਜੇ ਪੱਤੇ ਜਿਹੜੇ ਹਨ ਉਹ ਕੌੜੇ ਨੇ ਜੀ। ਆ ਕੇ ਅਜੇ ਵੀ ਇਤਿਹਾਸ ਵੇਖ ਸਕਦੇ ਹੋ।
ਬਲਕਿ ਆਕੜ ਜਿਹੜਾ ਆਕੜੀ ਨਾਂ ਹੈ ਤਾਂ ਰੱਖਿਆ ਵੀ ਉਹਨਾਂ ਨੇ ਆਕੜ ਦਿਖਾਈ।
ਹਾਂ, ਆਕੜ ਦਿਖਾਈ ਸੀ ਜੀ, ਪਿੰਡ ਦਿਆਂ ਨੂੰ ਚੰਗਾ ਨਾ ਲੱਗਾ, ਉਹ ਆਖਣ ਲੱਗੇ ਇੱਥੋਂ ਤੁਰ ਜੋ, ਮਹਾਰਾਜ ਆਂਦੇ ਤੁਸੀਂ ਆਕੜ ਦੇ ਹੋ, ਤੇ ਚਲੋ ਆਕੜ ਹੀ ਰਹੀ ਵੀ ਆਕੜ ਪਿੰਡ ਦਾ ਨਾਂ ਪਾ ਗਏ ਮਹਾਰਾਜ ਜੀ।
ਆਕੜ।
ਪਹਿਲਾਂ ਬੀਬੀ ਸੀ ਕੋਈ, ਉਹਦੇ ਤੋਂ ਕੋਈ ਚੀਜ਼ ਮੰਗੀ, ਉਹਨੇ ਵੀ ਗਲਤ ਸ਼ਬਦ ਕੀਤਾ, ਉਹਨੂੰ ਉਹਦਾ ਨਾਂ ਆਕੜ ਹੀ ਰੱਖਤਾ ਜੀ।
ਹੂੰ ਅੱਛਾ, ਦੋ ਪਿੰਡ ਹੋ ਗਏ, ਆਕੜ ਤੇ ਆਕੜੀ।
ਆਕੜ ਤੇ ਆਕੜੀ।
ਜੇ ਬੰਦਾ ਆਕੜ ਗਿਆ ਤਾਂ ਆਕੜੀ, ਬੀਬੀ ਆਕੜ ਗਈ ਤਾਂ ਆਕੜੀ,
ਹਾਂਜੀ ਹਾਂ, ਆਕੜੀ ਜੀ, ਇਹ ਦੋਵਾਂ ਦਾ ਨਾਂ ਧਰਤਾ ਜੀ।
ਦੋਵਾਂ ਨਾਲ। ਪਰ ਹੁਣ ਤਾਂ ਪੂਰਾ ਪਿੰਡ ਆਬਾਦ ਹੈ ਇਹ,
ਹਾਂਜੀ, ਹੁਣ ਤਾਂ ਬਾਰਾਂ ਪਿੰਡ ਛੱਡੋ ਜੀ, ਸਾਰਾ ਇਲਾਕਾ ਚੰਡੀਗੜ੍ਹ ਤੋਂ ਲੈ ਕੇ ਦੂਰ ਤੋਂ ਜੋ ਇੱਥੇ ਕੋਈ ਮੰਨਤਾ ਮੰਨਦਾ ਪੂਰੀ ਹੁੰਦੀ ਹੈ ਜੀ। ਭੇਵੇ ਵਾਲਿਆਂ ਦੇ ਦੁਆ ਲੱਗਦੇ ਰਹੇ ਨੇ, ਜੋ ਬਚਨ ਕਰਦੀ ਦੀ ਸੰਗਤ ਅੱਜ ਪੂਰੇ ਹੁੰਦੇ ਨੇ ਜੀ।
ਹੁਣ ਗੁਰਦੁਆਰਾ ਸਾਹਿਬ ਬਣ ਗਏ, ਕਾਲਜ ਹੈ।
ਹਾਂ, ਕਾਲਜ ਗੁੱਡੀਆਂ ਦਾ ਕਾਲਜ ਜੀ, ਇਹ ਵੀ ਸ਼੍ਰੋਮਣੀ ਕਮੇਟੀ ਦੇ ਬਣ ਗਿਆ ਗੁਰਦੁਆਰਾ ਸਾਹਿਬ। ਬਾਬਾ ਅਮਰੀਕ ਸਿੰਘ ਦੀ ਸੇਵਾ ਕਰਨੇ ਆ ਜੀ ਅਸੀਂ। ਡੇਰਾ ਹੀਰਾ ਬਾਗ ਜਿਨ੍ਹਾਂ ਦੁਖਨਿਵਾਰਨ ਸਾਹਿਬ ਵੀ ਬਣਾਇਆ, ਕਿਲ੍ਹੇ 'ਚ ਵੀ ਬਣਾਇਆ, ਬਹਾਦਰਗੜ੍ਹ ਸਾਹਿਬ ਵੀ, ਅਸੀਂ ਉਦਾਂ ਦੇ ਸੇਵਾਦਾਰ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਿਲਕੁਲ ਇਹ ਸਰਦਾਰ ਸਾਹਿਬ ਨੇ ਜਿਹੜੇ ਕਿ ਤੁਹਾਨੂੰ ਇਸ ਪਿੰਡ ਦੀ ਜਿਹੜੀ ਹੈਗੀ ਹੈ ਉਹ ਕਹਾਣੀ ਸੁਣਾਉਂਦੇ ਨੇ। ਗੁਰੂ ਜੀ ਦਾ ਇਹ ਆਕੜ ਨਾਮ ਹੈ, ਸੋਚਦੇ ਆਕੜ ਨਾਮ ਕਿਉਂ ਦਾ, ਆਕੜ ਤਾਂ ਕਿ ਉਹਨਾਂ ਨੂੰ ਉਹ ਆਕੜ ਗਏ ਤੇ ਕਿਤੇ ਇੱਥੇ ਨਹੀਂ ਰਹਿਣਾ ਹੈਗਾ, ਅੱਗੇ ਚਲੇ ਗਏ। ਤੇ ਬੀਬੀ ਮੇਰੀ ਬੀਬੀ ਨੂੰ ਕੁਝ ਕਿਹਾ, ਉਦੋਂ ਆਕੜੀ ਰੱਖਤਾ। ਭਾਵ ਹੈ ਕਿ ਗੁਰੂ ਜੀ ਨੇ ਇਸ ਇਹ ਨਾਮ ਰੱਖ ਕੇ ਵੀ ਪਿੰਡ ਨੂੰ ਜਿਹੜਾ ਹੈਗਾ ਆਬਾਦ ਕਰਤਾ। ਆ ਸੰਗਤਾਂ ਆਉਂਦੀਆਂ ਨੇ, ਭਲਾ ਹੁੰਦਾ ਹੈ, ਸੁੱਖਾਂ ਸੁੱਖਦੇ ਆ। ਨਿੰਮ ਦਾ ਪੇੜ ਤੁਹਾਨੂੰ ਜਿਹੜਾ ਹੈਗਾ ਉਹ ਵੀ ਦਿਖਾਵਾਂਗੇ, ਨਿੰਮ ਦੇ ਪੇੜ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਨੇ ਨਿੰਮ ਦੇ ਆਪਾਂ ਕਹੀਏ ਜਿਹੜਾ ਹੁਣ ਸੰਭਾਲਿਆ ਗਿਆ, ਪੇੜ ਵੱਡਾ ਸੀਗਾ ਤੇ ਹੁਣ ਨਵੀਂ ਨਿੰਮ ਲਾਈ ਗਿਆ। ਭਾਵ ਇਹ ਹੈ ਕਿ ਇਹ ਪੂਰਾ ਇਲਾਕਾ ਜਿਹੜਾ ਸੀਗਾ ਜੰਗਲ 'ਚ ਮੰਗਲ ਕੀਤਾ ਗੁਰੂ ਤੇਗ ਬਹਾਦਰ ਮਹਾਰਾਜ ਨੇ। ਕੈਮਰਾ ਪਰਸਨ ਅਸ਼ਵਨੀ ਮਨਾਸ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਪਟਿਆਲਾ, ਅੱਕੜ।